ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਭ ਨੂੰ ਬਖਸ਼ੇ ਜੀ ਤੇ ਅਰੋਗਤਾ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਬੁਲਾ ਦੇ ਪੁੱਤ, ਤੂੰ ਵੀ ਸਤਿ ਸ੍ਰੀ ਅਕਾਲ। ਕਾ ਕਿਆ ਹਾਲ ਹੈ ਜੀ? ਕਾ ਕਾ ਮੇਰੀ ਟੌਰ ਇੱਧਰ ਮੂੰਹ ਕਰਕੇ ਕਾ ਮੇਰੀ ਟੌਰ ਹੈ ਜੀ। ਓਹੋ, ਮੌਸਮ ਨੇ ਜੀ ਐਸੀ ਕਰਵਟ ਬਦਲੀ ਵੀ ਕੱਲ੍ਹ ਦਾ ਮੀਂਹ ਥੋੜਾ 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 ਪਈ ਹੋ ਜਾ ਰਿਹਾ, ਸਾਰੀ ਰਾਤ ਲੰਘ ਗਈ ਤੇ ਹੁਣ ਦੱਖਣ ਉਹ ਸਪੀਡ ਨਾਲ ਚੱਲ ਰਿਹਾ ਜੀ ਵੀ ਉਹ ਕਹਿੰਦਾ ਵੀ ਕਣਕਾਂ ਦੇ ਜਿਹੜੀ ਨਾੜ ਆ ਨਾ, ਵੀ ਉਹਦੇ 'ਚ ਮੈਂ ਜਾਨ ਦੇਖਣੀ ਵੀ ਕਿੰਨੀ ਕੁ ਆ, ਵੀ ਮੈਨੂੰ ਕਿੰਨਾ ਕੁ ਸਹਾਰੂਗਾ। ਪਰ ਮੈਨੂੰ ਜਿਹੜੇ ਹਾਲਾਤ ਲੱਗਦੇ ਆ ਉਹ ਉੱਪਰ ਮੌਸਮ ਦੇ ਜਿਹੜੇ ਹਿਸਾਬ ਨਾਲ, ਦਿੱਲੀ ਕਿ ਨਹੀਂ ਤੇ ਬੱਦਲ ਆਉਂਦਾ ਹਿਮਾਚਲ ਵਾਲੀ ਆਬਾਦੀਆਂ 'ਚ ਤੇ ਭੱਜਿਆ ਇੱਧਰ ਨੂੰ, ਹੈਂ ਵੀ ਵਿਚਾਰੀ ਜਿਹੜੀਆਂ ਕਣਕਾਂ ਉਹਨਾਂ ਦੇ ਨਾੜ 'ਚੋਂ ਨਾ ਜਾਨ ਜੂਨ ਤਾਂ ਇਹਨੇ ਖਤਮ ਕਰੇ ਦੇਣੀ। ਇਹ ਲੰਬੀਆਂ ਪਾਉਣੀਆਂ ਪਾਉਣੀਆਂ ਕੁਛ ਪਰਸੈਂਟ ਸਮਝ ਲਓ ਵੀ ਦਸ ਕੁ ਪਰਸੈਂਟ।
ਥੱਲੇ ਨੂੰ।
ਹਾਂ,
ਥੱਲੇ ਥੱਲੇ।
ਜਾ ਫਿਰ ਜਾ, ਕੱਪੜੇ ਨਾ ਗੰਦੇ ਕਰੀ, ਠੀਕ ਹੈ ਨਾ? ਟੌਰ ਆ ਮੇਰੇ ਪੁੱਤ ਦੀ, ਅੱਜ ਦੂਈ ਵਰਦੀ ਪਾਤੀ ਸੀ, ਦਿਖਾਈ ਤੈਨੂੰ। ਆਏ ਹਾਏ, ਨੂਣੇ ਬੂਟ ਚੋਲਾ ਵੀ, ਨਾਲੇ ਸਰਦਾਰ ਜੀ ਰੀਤ ਸਰਦਾਰ ਜੀ ਬਣ ਗਏ ਸਾਡੇ। ਬਸ ਇੰਨਾ ਵੀ ਨਾ ਦਿਖਾ, ਇੰਨਾ ਨਹੀਂ ਦਿਖਾਉਣਾ ਹੈਗਾ, ਥੋੜ੍ਹੀ ਦਿਖਾਉਣਾ। ਤੇ ਅਸੀਂ ਜੀ ਹੁਣ ਇਹਨੂੰ ਛੱਡਣਾ ਜੀ ਸਕੂਲ, ਉਹ ਤੋਂ ਬਾਅਦ ਨਹੀਂ ਸੌਰੀ ਫੂਲ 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 ਉਹ ਤੋਂ ਬਾਅਦ ਜੀ ਜੈਸਮੀਨ ਨੂੰ ਅਸੀਂ ਰਾਤ ਛੁੱਟੀ ਕਰਵਾ ਲਈ ਸੀ ਹਸਪੀਟਲ ਤੋਂ, ਵੀ ਸਵੇਰੇ ਸਾਜਰੇ ਲੈ ਕੇ ਪਹੁੰਚ ਜਾਂਗੇ। ਡਾਕਟਰ ਨੇ ਸਾਨੂੰ ਦੇ ਦਿੱਤੀ ਸੀ ਪਰਮਿਸ਼ਨ, ਕਹਿੰਦਾ ਵੀ ਚਲੋ ਅਸੀਂ ਵੀ ਰਾਤ ਨੂੰ ਟੇਕ ਕੇਅਰ ਕਰਨੀ, ਵੀ ਦਵਾਈ ਦੂਈ ਤਾਂ ਕੋਈ ਦੇਣੀ ਨਹੀਂ ਹੈਗੀ, ਵੀ ਤੁਸੀਂ ਵੀ ਜਿਹੜੀ ਪ੍ਰੋਬਲਮ ਆ ਉਹਦਾ ਆਪਣਾ ਆਪ ਧਿਆਨ ਰੱਖਿਓ, ਖਾਣ ਪੀਣ ਦਾ ਖਾਸ ਕਰਕੇ। ਤੇ ਉਸ ਤੋਂ ਬਾਅਦ ਰੀਤ ਮੇਰਾ ਤਸਮਾ ਖੁੱਲ ਗਿਆ ਜੀ, ਤਸਮਾ ਤਸਮਾ ਤਸਮਾ। ਦੁਬਾਰਾ ਕੱਪੜੇ ਪਾਣੇ ਸ਼ੁਰੂ ਹੋ ਗਏ ਜੀ ਉਹਦੇ ਵਾਲੇ। ਕੁੜੀ ਬੂਟਾਂ ਦੇ ਵਿੱਚ ਪਾਣੀ ਪਾ ਦੇ ਤੂੰ ਮੇਰੇ, ਬਸ ਉਹ ਸਿੱਧਾ ਕੰਮ ਕਰੂਗੀ ਕਿ ਨਹੀਂ? ਇਹਨੇ ਹੁਣ ਛਿੱਟੇ ਮਾਰੀ ਜਾਣੇ ਪੈਰਾਂ ਨਾਲ, ਹੋਰ ਕੋਈ ਕੰਮ ਹੀ ਨਹੀਂ ਹੈਗਾ। ਦੱਸ ਕਾਈ ਕਰਦੇ ਨਹੀਂ, ਸਾਲਾ ਗਿੱਜੂਗਾ। ਕੱਲ ਇਹਦੇ ਕੱਲ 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 ਜਿਹੜੇ ਪਾਏ ਕੱਪੜੇ ਕੱਪੜੇ ਪਾ ਕੇ ਬਾਅਦ ਚੱਲ ਇਹਨੂੰ ਨਾਲ ਲੈ ਕੇ ਜਾਊਂਗਾ ਹਸਪੀਟਲ ਚ ਨੂੰ। ਮੀਂਹ ਤਾਂ ਤੁਹਾਨੂੰ ਪਤਾ ਪੈ ਰਿਹਾ। ਇਹ ਮੈਡਮ ਜੀ ਆਏ ਕੱਪੜੇ ਕੁੱਪੜੇ ਪਾ ਕੇ, ਮੈਂ ਥੱਲੇ ਟੋਕਾ ਲਾ ਕੇ ਟੁੱਕਣਾ, ਇੱਥੇ ਪਾਣੀ 'ਚ ਬਹਿ ਗਈ ਆ ਕੇ, ਦੇ ਹੱਥ ਇੱਧਰ ਦੇ ਹੱਥ ਉੱਧਰ, ਸਾਰੇ ਕੱਪੜੇ ਕਰ ਲਏ ਗਿੱਲੇ। ਫਿਰ ਕਿਹਨੇ ਕਟਾਈ ਕਰੀ? ਸੁੱਖੋ ਮੰਮਾ ਨੇ ਕਟਾਈ ਕਰੀ ਕਿ ਨਹੀਂ ਕਰੀ ਤੀ ਗੱਲ? ਹਾਂ ਕਰੀ ਤੀ। ਕਿੱਕਣਾ ਮੁੱਕੇ ਮਾਰੇ ਤੇ ਇੰਨੀ ਠੰਡ ਤੇ ਸਾਰੇ ਕੱਪੜੇ ਕਰ ਲਏ ਗਿੱਲੇ ਆਪਣੇ। ਤੇ ਹੁਣ ਜਿਹੜੇ ਹਿਸਾਬ ਨਾਲ ਹਵਾ ਚੱਲਦੀ ਹੈ ਜੀ, ਵੀ ਮੌਸਮ ਦਾ ਹਜੇ ਵੀ ਕੋਈ ਨਿਖਰਨ ਦੀ ਸੰਭਾਵਨਾ ਨਹੀਂ ਹੈਗੀ। ਕਿਉਂ ਜਦ ਤੱਕ ਦੱਖਣ ਚੱਲਦਾ, ਜਦ ਤੱਕ ਤਾਂ ਹਾਲਾਤ ਇੱਦਾਂ ਦੇ ਹੀ ਰਹਿਣੇ ਆ। ਕਦੇ ਮੌਸਮ ਮੀਂਹ ਥੋੜ੍ਹਾ ਪੈਣ ਲੱਗ ਗਿਆ, ਕਦੇ ਜ਼ਿਆਦਾ ਪੈਣ ਲੱਗ ਗਿਆ। ਹੈਂ, ਉੱਧਰ ਕੌਮ ਵੀ ਵਿਚਾਰਾ ਰੌਲਾ ਪਾਉਂਦਾ। ਹਾਂ, ਕਿਹਨੇ ਆਉਣਾ? ਉਹ ਕਿਹਨੇ ਆਉਣਾ? ਤੁਹਾਡਿਆਂ ਵੀ ਭਵਿੱਖਬਾਣੀਆਂ ਹੁਣ ਝੂਠੀਆਂ ਆਉਣ ਲੱਗ ਗਈਆਂ ਭਾਰ ਭਰਾ ਜੀ, ਪਤਾ ਤੂੰ ਠੰਡ ਦਾ ਕੁੱਟਿਆ ਹੋਇਆ ਇੱਥੇ ਆ ਕੇ ਰੌਲਾ ਲੱਗ ਗਿਆ ਪਾਉਣ। ਅਸੀਂ ਵੀ ਚੱਲੇ ਹੌਸਪੀਟਲ, ਹੁਣ ਜਿਹੜਾ ਆਊਗਾ ਦੇਖੀ ਜਾਊਗੀ, ਸੁੱਖੋ ਭੈਣ ਜੀ ਆਪੇ ਸੰਭਾਲੂਗੀ। ਤੇ ਹੁਣ ਟਾਈਮ ਤਾਂ ਸਾਢੇ ਅੱਠ ਹੋ ਗਏ ਜੀ, ਹੁਣ ਨਿਕਲਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ ਘਰ ਤੇ, ਵੀ ਜਿਹੜੇ ਅਸੀਂ ਮਨੋਰਥ ਅੱਜ ਲੈ ਕੇ ਚੱਲੇ ਆਪਣੇ ਮਨ ਦੇ ਵਿੱਚ, ਵਾਹਿਗੁਰੂ ਸਹੀ ਸਲਾਮਤ ਕਰ ਦੇਵੇ। ਜੈਸਮੀਨ ਦੀ ਮਨੋਰਥ ਆ ਵੀ ਉਹਨੂੰ ਸਹੀ ਕਰ ਦੇਵੇ ਵਾਹਿਗੁਰੂ। ਜਿਹੜੀ ਪ੍ਰੋਬਲਮ ਉਹਦੇ ਨਾਲ ਚੱਲ ਰਹੀ ਆ, ਉਹਨੂੰ ਖਪਦਾ ਨਹੀਂ ਕੁਛ ਵੀ, ਜੋ ਖਾ ਲੈਂਦੀ ਆ ਬਸ ਨਾਲ ਦੀ ਨਾਲ। ਕੌਣ ਨੂੰ ਕਿਆ ਦੇਖੀਏ, ਕੌਣ ਨਾਲ ਕਿਆ ਕਰਨਾ, ਤਾਂ ਕੌਣ ਦੀ ਭਵਿੱਖਬਾਣੀ ਝੂਠੀ ਹੋ ਜਾਂਦੀ ਕਈ ਵਾਰ। ਹੁਣ ਪਹਿਲੇ ਸਮਿਆਂ 'ਚ ਕੌਣ ਰਿੰਗ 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 ਦਾ ਕਿਆ ਹੋ ਗਿਆ ਜੀ ਕਹਾਵਤ, ਕੌਣ ਚਹਿਕਦਾ ਹੁੰਦਾ ਤਾਂ ਤਾਂ ਰਿਸ਼ਤੇਦਾਰ ਆ ਜਾਂਦੇ, ਤੇ ਹੁਣ ਤਾਂ ਫੋਨਾਂ, WhatsApp, video call, ਯੇ ਵੋ ਲੱਲਾ ਭੱਬਾ, ਰਿਸ਼ਤੇਦਾਰਾਂ ਦਾ ਵੀ ਪਹਿਲੀ ਪਤਾ ਲੱਗ ਜਾਂਦਾ ਵੀ ਆਉਣਾ ਕਿ ਨਹੀਂ ਆਉਣਾ ਹੈਗਾ। ਉਹ ਪਹਿਲੀ ਪਰਮਿਸ਼ਨਾਂ ਲੈ ਲੈਂਦੇ ਆ ਵੀ ਤੁਸੀਂ ਵਿਹਲੇ ਆ ਕਿ ਨਹੀਂ ਵਿਹਲੇ। ਤੇ ਚਲੋ ਹੁਣ ਮਿਲਦਾ ਜੀ ਤੁਹਾਨੂੰ ਫੇਰ। ਇਹਨੂੰ ਇੱਕ ਵਾਰ ਕਰ ਲਈਏ ਕਾਬੂ ਬੱਕਰੇ ਨੂੰ ਆਪਣੇ ਨੂੰ, ਛੋਟੇ ਜਿਹੇ ਨੂੰ। ਹਵਾ ਚੱਲ ਰਹੀ ਹੈ ਜੀ ਐਨ ਪੂਰੇ ਜ਼ੋਰਾਂ ਨਾਲ, ਤੇ ਕੁਛ ਕੁ ਪਰਸੈਂਟ ਧੜੀਆਂ ਕਣਕ ਦੀਆਂ ਵਿੱਚ ਗਿਰਨ ਨੂੰ ਤਿਆਰ ਹਨ। ਜਿਵੇਂ ਉਹ ਮੈਂ ਆਪਣੇ ਚੋਈ ਵਾਲੇ ਖੇਤ ਤੱਕ ਇਹਦਾ ਫੋਕਸ ਉਹਨਾਂ ਬਣਨਾ ਨਹੀਂ ਹੈਗਾ, ਉਹਦੇ ਵਿੱਚ ਤਾਂ ਦਿਖਣ ਲੱਗ ਗਿਆ ਵੀ ਜਿੱਥੇ ਜਿੱਥੇ ਕਣਕ ਵਾਹਿਗੁਰੂ ਦੀ ਕਿਰਪਾ ਨਾਲ ਤਕੜੀ ਸੀ, ਉਹ ਵਿੰਗੀ ਟੇਢੀ ਜਿਹੀ ਹੋ ਗਈ। ਪਹਿਲੀ ਵਾਰ ਮੈਂ ਕਹਿੰਦਾ ਜੀ ਪਿਛਲੇ ਪੰਜ ਸੱਤ ਸਾਲਾਂ 'ਚ ਪਹਿਲੀ ਵਾਰ ਇੱਥੇ ਕਣਕ ਸਿਰੇ ਚੜ੍ਹਨੀ ਤੀ, ਇਹ ਊਂ ਗਿਰਨ ਨੂੰ ਤਿਆਰ ਹੋਈ ਪਿਆ ਹੁਣ। ਵਿੱਚ ਵਿੱਚ ਤਾਂ ਜਿਹੜੀਆਂ ਧੜੀਆਂ ਐਨ ਤਕੜੀਆਂ ਸੀ ਉਹ ਤਾਂ ਗਿਰੇ ਗਈਆਂ ਐਨ ਦਿਖਦੀਆਂ ਪਈਆਂ। ਚੱਲ ਕੋਈ ਨਹੀਂ, ਜੋ ਮਹਾਰਾਜ ਕਰਦਾ ਚੰਗੇ ਵਾਸਤੇ ਕਰਦਾ, ਸਾਨੂੰ ਲੱਗਦਾ ਬੁਰਾ, ਕੋਈ ਨਹੀਂ। ਧੰਨ ਗੁਰੂ ਨਾਨਕ ਤੂੰ ਹੀ ਤੂੰ। ਇਹਨਾਂ ਦੇ ਕੱਪੜੇ 'ਚ ਸੁੱਕੇ ਨਹੀਂ ਜੀ, ਕੱਲ੍ਹ ਦਾ ਮੀਂਹ ਵੀ ਮੀਂਹ ਨੇ ਉਲਝਾਇਆ ਪਿਆ। ਵਾਹਿਗੁਰੂ ਸਤਿਨਾਮ।
ਇਹ ਮਾਂ ਦਾ ਚੋਨਾ, ਇਹ ਮਾਂ ਦਾ ਚੋਨਾ।
ਚਲੋ ਪਾਣੀ ਪੀ ਲੈ।
ਚੱਲਦੀ ਦਵਾਈ ਬੂਟੀ।
ਖੰਘ ਜੀ ਹੋਈ ਵੀ ਤੇਰੂ ਖਾਂਸੀ।
ਹਾਏ ਇਹ ਨਾਣੇ ਨੂੰ
ਢੱਕਣ ਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਆਣਿਆਂ ਦੀਆਂ ਦਵਾਈਆਂ ਬੂਟੀਆਂ, ਆਪਣੀਆਂ ਦਵਾਈਆਂ ਬੂਟੀਆਂ ਸਮਝ ਹੀ ਨਹੀਂ ਆਉਂਦੀ।
ਤੂੰ ਕਿਵੇਂ ਪੁੱਤਰ ਜੀ?
ਇਹ ਹੈਗਾ ਥੋੜਾ ਜਿਹਾ ਫਰਕ ਇਹਨੂੰ।
ਖਤਮ ਹੋ।
ਹੂੰ
ਹਾਂ, ਰਾਤ ਪਿਆ ਰਿਹਾ ਇਹ, ਮਤਲਬ ਖੰਘ ਨਹੀਂ ਹੋਈ ਹੈਗੀ ਤੇ ਪਰ
ਹੂੰ ਚਲੋ ਦਵਾਈ ਇਹਨੂੰ ਫੇਰ ਦੇ ਕੇ ਤੋਰੇ ਹੁਣ ਸਕੂਲ ਨੂੰ।
ਹਾਂ
ਕੱਲ੍ਹ ਜਾਂ ਇਹਨੂੰ ਮੈਂ ਸਕੂਲ ਤੋਂ ਲੈਣ ਗਿਆ ਦੀ ਮੈਡਮ ਨੇ ਵੀ ਕਿਹਾ, ਕਹਿੰਦੀ ਜੀ ਥੋੜ੍ਹਾ ਜਿਹਾ ਢਿੱਲਾ ਜਿਹਾ ਲੱਗਦਾ ਵੀ ਲੈ ਜਾਓ।
ਹਾਂ,
ਮੈਂ ਕਿਹਾ ਮੈਂ ਮੈਂ ਵੀ ਤਾਂ ਹੀ ਗੱਡੀ ਲੈ ਕੇ ਆਇਆ ਜੀ, ਇਹਨੂੰ ਸਪੈਸ਼ਲ ਗੱਡੀ 'ਚ ਲੈਣ ਆਇਆ ਵੀ ਇਹਦੇ ਵਿੱਚ ਦੋ ਕਿਣੀਆਂ ਨਾ ਪੈ ਜਾਵੇ ਕਿਤੇ ਮੀਂਹ ਦੀਆਂ। ਕੱਲ੍ਹ ਮੀਂਹ ਪੈਂਦਾ ਤਾਂ ਨਾ, ਅੱਧਾ ਘੰਟਾ ਅੱਧਾ ਘੰਟਾ ਐਡਵਾਂਸ ਤਾਂ ਸਕੂਲ ਤੇ ਲੈ ਕੇ ਆਇਆ।
ਦੋ ਕਿਹੜੀਆਂ।
ਮੇਰੇ ਨਾਲ ਤਿਆਰ ਹੋ ਗਿਆ, ਕਹਿੰਦਾ ਮੈਨੂੰ ਉੱਥੇ ਨੂੰ ਲੈ ਕੇ ਚੱਲ ਹਸਪੀਟਲ ਨੂੰ।
ਹਾਂ
ਮੈਂ ਉੱਥੇ ਪਤਾ ਇਨਫੈਕਸ਼ਨ ਪਤਾ ਕਿੰਨੀ ਹੈ।
ਹਾਂ, ਫਿਰ ਔਖਾ ਹੋ ਜਾਂਦਾ ਤਾਂ ਪੁੱਤ ਤੈਨੂੰ।
ਮੈਨੂੰ ਵੀ ਫਿਰ
ਹਾਂ,
ਕਿੱਥੇ ਤੇ ਲਿਆਇਆ ਟੌਫੀਆਂ?
ਉੱਥੇ ਇੱਕ ਤਾਂ ਆ ਕਾਬੂ ਕਰਨੀ ਬਹੁਤ ਔਖੀ ਆ, ਦੂਜਾ ਚਲੇ ਜਾਂਦਾ ਮਿੱਤ ਦਾ ਕਾਬੂ ਹੀ ਨਹੀਂ ਤੇ ਆਉਣ।
ਇੱਕ ਦੁਕਾਨਾਂ ਹੈ ਨਾ ਹਸਪੀਟਲ ਦੇ ਮੂਹਰੇ।
ਚਲੋ ਕੱਲ
ਕਿੱਥੇ ਨੂੰ ਚੱਲੋ?
ਫਿਰ ਇਹਨਾਂ ਨੇ
ਤੂੰ ਚਲੋ ਤੂੰ ਚਲੋ।
ਆਹ ਜੇ ਅਸੀਂ ਕਹਿ ਦਈਏ ਤਾਂ ਤੂੰ ਤਕਲੀਫ ਮੰਨਦੀ ਆ, ਹੈਂ?
ਹੁਣ ਆਪ ਕਹਿ ਦੂੰ।
ਹੁਣ ਆਪ ਕਹਿੰਦੀ ਵੀ ਸਕੂਲ ਨੂੰ ਚੱਲੋ, ਸਕੂਲ ਨੂੰ ਚੱਲੋ, ਹੈਂ? ਜੇ ਮੈਂ ਕਹਿ ਤਾ ਫੂਲ ਨੂੰ ਕਹਿ ਦਵਾਂ।
ਐ ਤਾਂ ਨਾ ਕੱਲ ਦੀਦੀ ਜਾਸਮੀਨ ਕਹਿੰਦੀ ਕਹਿੰਦੀ ਵੀ ਤੂੰ ਚੱਲ ਸਾਡੇ ਨਾਲ ਉੱਥੇ ਨੂੰ ਸਕੂਲ ਨੂੰ ਚੱਲ, ਵੀ ਤੂੰ ਸਕੂਲ ਨੂੰ ਰਹਿਣ ਦੇ।
ਹੂੰ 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 ਹੂੰ
ਆਪ ਪਤਾ ਕੀ ਕਹਿੰਦੀ, ਮੈਂ ਸਕੂਲ ਜਾਣਾ ਹੈ, ਪਤਕਾ ਬੰਨ ਕੇ ਮੈਂ ਪੜ੍ਹਨਾ ਜ਼ਰੂਰੀ ਆ,
ਹੂੰ।
ਹੂੰ ਕਹਿੰਦੀ ਮੈਂ ਫੂਲ ਨੂੰ ਨਹੀਂ ਜਾਣਾ, ਮੈਂ ਸਕੂਲ ਜਾਣਾ।
ਅੱਛਾ।
ਹਾਂ,
ਛੁੱਟੀ ਵਾਲੇ ਦਿਨ ਮੈਂ ਆਉਂਗੀ ਕਹਿੰਦੀ।
ਬਹੁਤ ਬੋਲਣ ਲੱਗ ਗਈ ਇਹ ਟਿੱਡੀ ਜੀ, ਬਹੁਤ ਗੱਲਾਂ ਲੱਗ ਗਈਆਂ ਨੇ, ਪਾੜਤਾ ਲਵਾ ਵਾਲਾ।
ਚੱਲ ਕੋਈ ਨੀ।
ਉਹ ਬੁੱਬ ਕਿਆ ਕਰਨੀ ਹੈ ਪੁੱਤ ਤਾਂ ਹੈ
ਬੁੱਬੂ ਚੱਲੀ ਸਕੂਲ ਨੂੰ।
ਜਾਣਾ ਕਾ ਮੈਂ ਸਕੂਲ ਨੂੰ ਫਿਰ ਕਹਿ ਦੇ।
ਆਹ ਹੁਣ ਮੁੱਕਰ ਗਈ, ਇੱਕ ਤਾਂ ਮੁੱਕਰਦੀ ਬਹੁਤ ਛੇਤੀ ਆ ਘਰ ਵੀ।
ਵਾਹ। ਨਾ ਤੁਹਾਡੀ ਜੈਸਮੀਨ ਨਾਲ ਹੋਈ ਗੱਲ ਕੋਈ ਵੀ ਕਿਵੇਂ ਕਿਵੇਂ ਨੇ?
ਠੀਕ ਆ ਹੁਣ।
ਠੀਕ ਆ
ਹਾਂ
ਕਹਿੰਦੀ ਫਰਕ ਆ ਮੈਨੂੰ ਵੀ।
ਫਿਰ
ਵੀ ਮਾਸੀ ਆ ਜਾਓ ਪਰ
ਚੱਲੋ ਜੀ, ਮੈਂ ਕਿਹੜੇ ਨਾ ਕਰਦਾ, ਆਪਾਂ ਵਿਹਲੇ ਆ, ਕਾਰ ਸੇਵਾ ਹੀ ਕਰਨੀ ਅਸੀਂ। ਕ- ਪਹਿਲਾਂ ਤੁਹਾਡੀ ਕਰੀ ਨਹੀਂ, ਪਹਿਲ
ਜਦ ਤੱਕ ਨਿਆਣਿਆਂ ਲਈ ਕਾਰ ਸੇਵਾ ਨਹੀਂ ਹੁੰਦੀ, ਆਪਣਾ ਫਰਜ਼ ਹੈ।
ਨਿਆਣੇ ਨਾਲ ਕੰਮ ਕਰ ਦੇਖਣਾ ਹਾਂ।
ਹੈ ਮੇਰੀ ਗੱਲ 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 ਉਹ ਨਹੀਂ, ਪਹਿਲਾਂ ਤੁਹਾਡੀ ਕਰੀ ਗਿਆ, ਤੇਰੀ ਲਾ ਲਾ ਸੁੱਖੋ ਭੈਣ ਜੀ ਨੂੰ ਤਾਂ ਘੱਟ ਵੱਧੇ ਲੈ ਕੇ ਗਿਆ। ਹਾਂ, ਹੁਣ ਜੈਸਮੀਨ ਦੀ ਫਰਜ਼ ਉਹ ਫਿਰ ਕਾਰ ਸੇਵਾ ਹੀ ਹੈ ਇਹ।
ਤੁਹਾਡਾ ਫਰਜ਼ ਆ, ਮੈਂ ਤੁਹਾਡੀ ਪਤਨੀ ਆ, ਧਰਮ ਪਤਨੀ, ਠੀਕ ਆ? ਕਾਰ ਸੇਵਾ ਨਹੀਂ ਤੁਹਾਡਾ ਹੱਕ ਬਣਦਾ। ਦੂਜਾ ਨਿਆਣਿਆਂ ਨੂੰ ਦਵਾਈ ਦਵਾਉਣ ਦਾ ਵੀ ਤੁਹਾਡਾ ਹੱਕ ਬਣਦਾ। ਚਾਚੇ ਨਾਲ ਮੂੰਹ ਭਰਦਾ ਚਾਚਾ
ਹਾਂ ਚੱਲ, ਕੱਦੀ ਲਿਪਸਟਿਕ ਦੰਦਾਂ ਨੂੰ ਲਾਈ ਫਿਰਦੀ ਹੈ, ਚਾਚਾ ਕਹਿਣ ਲੱਗੀ ਹੈ।
ਤੇਰੇ ਪਰ ਮਾਣ ਆ ਵੀ ਅਸਲ ਵਿੱਚ।
ਮੈਂ ਕਹਿ ਨਾ ਮੇਰੇ ਤੇ ਮਾਣ ਆ ਉਹਨੂੰ।
ਹਾਂ
ਚੱਲ
ਮੈਂ ਆਪਣੀ ਨਾ ਮੈਂ ਤੁਹਾਡੇ ਨਾਲ ਮੇ- ਮੈਂ ਤੁਹਾਡੇ ਨਾਲ ਤਾਂ ਮੈਨੂੰ ਮੈਨੂੰ ਤੁਹਾਡੇ ਡੋਲਿਆਂ 'ਚ ਜਾਣਾ ਨਾ ਤਾਂ ਮੈਂ
ਚੱਲ ਜਾ ਫਿਰ, ਤੂੰ ਵੀ ਜਾ, ਦੇਖਾ ਤੈਨੂੰ ਜਾਂਦੇ ਨੂੰ ਕਿੱਕੜਾ ਚੱਲ ਜਾਊ।
ਉਹ ਆਏ ਕਹਵੇ ਦੋਨਾਂ ਪਰ ਆ ਭਾਈ।
ਜਾਣੀ ਨਹੀਂ, ਮੈਨੂੰ ਮੇਰੇ ਘਰ ਵਾਲੇ ਤੇ ਮਾਣ ਆ, ਮਰ ਜਾਣੀ ਐ।
ਚਲ ਕੋਈ ਨਾ।
ਆਹ ਕਿਆ ਤੀ ਪੁੱਤ?
ਇੱਕ ਦਵਾਈ ਖਤਮ ਹੋ ਗਈ ਪੁੱਤ, ਵਾਲੀ ਖਤਮ ਹੋ ਗਈ ਉਹ, ਹੁਣ ਦੂਜੀ ਦਵਾਈ ਦੀ ਸੀਸੀ ਵੀ ਚਾਹੀਦੀ ਹੈਗੀ।
ਹਾਂ ਹਾਂ ਦੇਖ ਲੈ ਪੁੱਤ, ਬੀਜੀ ਆ।
ਬੀਜੀ ਆਏ ਕਹੇ ਕਰਦੇ।
ਕੀ ਵੱਜਿਆ?
ਕੁਛ ਨਹੀਂ, ਬਾਗ ਬਾਸੀਆਂ ਲੈਂਦੀ ਆ, ਉਹ ਵੀ ਕਰਨ ਨੇ ਇਸਤੀ ਪਾਤੀ ਉਹਨੂੰ ਵੀ। ਕਰਨ ਆਪ ਬਾਗ ਬਾਸੇ ਲਈ ਜਾਂਦਾ, ਉਹ ਵੀ ਲੱਗੀ ਲੈਣ। ਚੱਲ ਬਣਾ ਲਾ ਪਟਕਾ, ਤੈਨੂੰ ਛੱਡ ਕੇ ਆਵਾਂ ਫਿਰ ਸਕੂਲ ਨੂੰ ਤੇ ਤੈਨੂੰ।
ਵੱਜਿਆ।
ਹਾਲੇ ਤਾਂ ਇਹਨੇ ਲੇਟ ਜਾਣਾ, ਇੰਨੀ ਛੇਤੀ ਥੋੜਾ, ਤਾਂ ਸਾਢੇ ਅੱਠ ਹੋਏ ਆ।
ਅੱਛਾ
ਮੈंने ਰੋਟੀ ਖਾਣੀ ਹੈ ਬੇਟਾ।
ਹਾਂ ਜੇ ਰੋਟੀ ਰੋਟੀ ਖਾਣੀ ਹੈ ਇਹਨੇ।
ਹਾਂਜੀ
ਪਰੌਂਠਾ ਬਣਾਏ ਪਏ ਮੈਂ।
ਹਾਂਜੀ, ਕਿਆ ਕਰਦੇ ਵਿਜ?
ਮੈਂ ਤਾਂ ਕਾਲ ਕੀ
ਕਿਆ
ਦਿਲ ਨਹੀਂ ਕਰਦਾ
ਕੀ ਪਾ ਕੇ ਪਾ ਜਾਓ।
ਕਿਆ ਹੈ?
ਤੇਰੇ ਕੋਲ ਕਰ ਲੂੰਗੀ।
ਕਿਆ ਖਾ ਲੂਗੀ? ਲੈ ਲਓ ਜੀ, ਆ ਰੋ ਇਹਨੂੰ ਦੋ। ਸੰਦੀਪ, ਇਹ ਸੰਦੀਪ ਅੰਦਰ ਆਓ ਜੀ।
ਹਾਂਜੀ। ਹਾਂਜੀ।
ਉਹ ਖਿਚੜੀ ਵਾਲਾ ਉਹ ਕੱਢੀ ਬੈਠੀ ਆ ਤੇ
ਨਹੀਂ, ਇਹ ਨਹੀਂ ਖਾਣੀ।
ਖੰਘ ਤਾਂ ਪਹਿਲੀ ਹੋਈ ਵੀ ਹੈ।
ਖਾਣਾ।
ਇਹ ਤਾਂ ਸੱਟਣੀ ਹੈ ਪੁੱਤ, ਇਹ ਨਹੀਂ ਕਿਸੇ ਨੇ ਵੀ ਖਾਣੀ ਹੈਗੀ।
ਕਿਆ ਛੱਡਣੀ ਆ?
ਠੀਕ ਜੀ ਤਾਂ ਵੀ ਉਹਨਾਂ ਨੇ ਵੀ ਨਹੀਂ ਖਾਣੀ।
ਖਿਚੜੀ ਪਈ ਹੈ ਰਾਤ ਦੀ ਬਣਾਈ ਤੀ ਜਿਹੜੀ। ਹਾਂ,
ਖਾਊਂਗੀ।
ਆ ਲੈ ਲੈਟ, ਆ ਲੈ ਤੇਰੀ ਲੈਟ।
ਨਹੀਂ ਖਾਣੀ,
ਕਿੰਨੀ ਸੋਹਣੀ, ਪਾਪਾ ਨੂੰ ਦਿਖਾਏ ਜਾ।
ਅੱਕੜੀ ਉਲਝਾਉਣੀ ਪੈਣੀ ਹੈ, ਅੱਕੜੀ ਉਲਝਾਉਣੀ ਪੈਣੀ ਹੈ।
ਨਹੀਂ, ਉਹ ਰੋਟੀ ਬਣਾ ਕੇ ਪਾਤੀ।
ਪਾਪਾ ਦਾ ਮਿਲਿਆ, ਕਹਿੰਦਾ ਚੱਲੀ ਸਕੂਲ ਨੂੰ।
ਪਾਪਾ ਨਾਲ ਤਾਂ ਗਏ ਲਿਆਈ ਸਵੇਰੇ
ਦੱਸ ਦੇ ਪਾਪਾ ਨੂੰ।
ਇਹ ਬੂਬੂ,
ਸਾਜਰੇ ਉੱਠਦੀ ਸਰ ਪਹਿਲਾਂ ਬਾਈ ਕੋਲ। ਆ ਦੇਖ ਕਿਆ ਇਹ ਹੈ?
ਬੂਬੂ ਚੱਲੀ ਸਕੂਲ ਨੂੰ।
ਕਾ ਹਾਂ ਕਿਆ ਹੈ?
ਲੈਟ ਟੁੱਟ ਗਈ।
ਟਾਰਚ ਕਿਆ ਹੈ? ਟਾਰਚ ਹੈ, ਟਾਰਚ।
ਚੱਲੀਏ ਜੀ।
ਕਰਨ ਪੁੱਤ, ਤੇਰੇ ਪੇਪਰ ਆ ਗਏ ਨਾ ਨੇੜੇ, ਤੂੰ ਫੋਨ ਤੇਰਾ ਫੇਰ ਤਾਂ ਚੱਕ ਲਿਆ, ਰੱਖ ਦੇ ਇਹਨੂੰ। ਇਹਦੇ ਨਾਲ ਤੇ ਕਿਤਾਬ ਚੱਕ ਲੈ ਵਿੱਚ ਤੇ ਪੜ੍ਹ ਲਾ ਦੋ ਮਿੰਟ, ਜਿੰਨਾ ਟਾਈਮ ਤੇਰੇ ਕੋਲ ਹੈਗਾ। ਆ ਮਸ਼ੀਨ ਦੀ ਕਰਵਾ ਲਿਆਂਦੀ ਜੀ ਰਿਪੇਅਰ ਇਹਦੀ ਵਿਚਾਰੀ ਦੀ।
ਇਹਨਾਂ ਅੰਦਰ
ਇਹਦੇ ਪਰ ਲੱਗ ਗਿਆ ਜੀ ਰੁਪਈਆ ਹਜ਼ਾਰ। ਤੇ ਉਹ ਕਹਿੰਦਾ ਵੀ ਬਾਈ ਜੀ, ਕਹਿੰਦਾ ਵਿੱਚ ਦੇ ਕੇ ਕਹਿੰਦਾ ਨਵੀਂ ਲੈ ਜਾਓ। ਮੈਂ ਵੀ ਕਿੰਨੇ ਦੀ ਨਵੀਂ ਜੀ? ਕਹਿੰਦਾ ਪੰਤਾਲੀ ਸੌ ਚ। ਵਿੱਚ ਉਹ ਰੱਖ ਕੇ ਪੰਤਾਲੀ ਸੌ ਰੁਪਏ ਮੰਗਦਾ ਤਾਂ ਮੈਂ ਬਾਬਾ ਤੂੰ ਇਹਦੇ ਪਰ ਹਜ਼ਾਰ ਰੁਪਏ ਲਵਾ ਦੇ ਜਿਹੜਾ ਲਾਉਣਾ ਹਨਾ ਬੁੱਬੇ, ਠੀਕ ਹੈ ਨਾ?
ਖੁੱਲ ਗਈ।
ਖੁੱਲ ਗਈ। ਚਲੋ ਠੀਕ ਹੈ ਜੀ, ਹੁਣ ਦੇਖਦੇ ਹਾਂ ਕਿਆ ਬਣਦਾ ਅਗਲਾ ਪ੍ਰੋਗਰਾਮ। ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਸੁੱਖ ਰੱਖੀ, ਚੜ੍ਹਦੀ ਕਲਾ 'ਚ ਰੱਖੀ। ਪਹੁੰਚ ਗਿਆ ਜੀ ਜੈਸਮੀਨ ਕੋਲ। ਓਏ ਕੰਬਲ ਕੰਬਲ ਰੱਖ ਲਿਆ।
ਪੂਪੂ ਮੀਂਹ ਦੇ ਵਿੱਚ ਪੀਤੀ।
ਓਏ ਸਤਿ ਸ਼੍ਰੀ ਅਕਾਲ ਤਾਂ ਬਾਦੇ ਪੁੱਤ।
ਹਾਂਜੀ, ਸਤਿ ਸ਼੍ਰੀ ਅਕਾਲ ਦੇ।
ਐ ਮੇਰਾ ਪੁੱਤ ਕੀ ਹੈ? ਮੈਂ ਨਹੀਂ, ਤੂੰ ਮੇਰਾ ਪੁੱਤ ਨਹੀਂ ਹੈਗਾ।
ਕਹਿੰਦੀ ਮੈਂ ਵੀ ਜਾਣਾ ਹੈ।
ਅੱਛਾ, ਇਹ ਨਾਲ ਜਾਣ ਨੂੰ ਕਹਿੰਦੀ ਐ, ਤੈਂ ਵੀ ਜਾਣਾ ਮੇਰੇ ਨਾਲ।
ਪੱਪ ਕਰ ਦੇ, ਪੱਪ ਕਰ ਦੇ।
ਆਏ ਮੇਰਾ ਪੁੱਤ ਚਣਾ।
ਆ ਚਲ ਅਜੇ ਕਿਣੀਆਂ ਪੈਂਦੀਆਂ, ਆਪਾਂ ਅੰਦਰ ਨੂੰ ਚੱਲੀਏ।
ਮੀਂਹ ਚ ਮੀਂਹ ਨੇ ਕਰਤਾ ਜੀ ਬੁਰਾ ਹਾਲ। ਵੈਸੇ ਚਲੋ ਆਪਣਾ ਤਾਂ ਸਰ ਜਾਂਦਾ। ਮੌਸਮ ਤੁਸੀਂ ਵਿਗਾੜਤਾ ਜੀ ਕੱਲ੍ਹ ਦਿਆਂ ਨੇ। ਤੁਸੀਂ ਕਹੀ ਕਿ ਕਣਕ ਪਾਣੀ ਮੰਗਦੀ ਆ ਸਾਡੀ, ਹੁਣ ਪਾਣੀ ਮੰਗਦੀ ਆ, ਨਾਲ ਹਵਾ ਰੱਬ ਆਪ ਲੱਗ ਗਿਆ ਚਲਾਉਣ, ਹਵਾ ਚਲਾਉਂਦਾ।
ਹਾਂਜੀ ਹਾਂਜੀ। ਅਸੀਂ ਤਾਂ ਮੀਂਹ ਮੰਗਦੇ, ਰੱਬ ਨਾਲ ਨਾਲ ਛੱਡਤਾ।
ਫਸਲਾਂ
ਅਸੀਂ ਤਾਂ ਕਿਹਾ ਰੱਬ ਨੂੰ ਮੀਂਹ ਮੀਂਹ ਪਾ ਦੇ।
ਫਸਲਾਂ ਕਰਦੀਆਂ ਖਰਾਬ, ਇਹੀ ਤਾਂ ਪੰਗਾ ਸਾਰਾ ਜਿਹੜਾ ਜੇ ਫਸਲਾਂ ਕਰਦੀਆਂ ਨਾ।
ਹਾਂ ਜੀ, ਜ਼ਿਮੀਂਦਾਰ ਦਾ ਹੀ ਉਹਦੇ ਬਾਰੇ ਹੁੰਦੀ ਹੈ ਜੀ ਆਸ।
ਹਾਂ, ਸਭ ਸਾਰਾ ਸਰਕਲ ਜ਼ਿਮੀਂਦਾਰ ਦੇ ਸਿਰ ਪਰ ਆ।
ਹਾਂ ਹਾਂ, ਜਿਵੇਂ ਫਸਲ ਬਾਰੇ ਹੈ ਜੀ,
ਫਸਲ ਬਸ ਜ਼ਿਮੀਂਦਾਰ ਦਾ ਸਰਕਲ ਤਾਂ ਹੈਗਾ ਹੀ ਹੈਗਾ, ਗਾਹਾਂ ਦੁਕਾਨਦਾਰਾਂ ਦਾ ਵੀ।
ਉਹੀ ਤਾਂ ਗੱਲ ਹੈ ਜੀ।
ਕਿਵੇਂ ਰਹੀ ਜੈਸਮੀਨ ਰਾਤ ਤੂੰ ਪੁੱਤ?
ਠੀਕ ਠੀਕ, ਨੀਂਦ ਆ ਗਈ ਸੀ।
ਠੀਕ ਤੀ?
ਕਾਇਮ ਹੁਣ ਮਾੜੀ
ਹੂੰ
ਤਾਂ ਵੀ ਠੀਕ ਆ। ਹੁਣ ਕੁਛ ਖਾਧਾ ਪੀਤਾ?
ਹੂੰ ਥੋੜੇ ਜਿਹੇ ਅਮਰੂਦ ਜਿਹਾ ਖਾ ਲਿਆ ਤਾਂ ਕੁਝ ਪਾਪਾ ਜੀ ਨੇ ਥਾਪੜਾ ਐਨ ਵਧੀਆ ਜਿਹਾ ਦੇਤਾ, ਮੇਰੇ ਪੁੱਤ ਨੇ ਠੀਕ ਹੋ ਜਾਣਾ, ਹੋਰ ਠੀਕ ਹੋ ਗਈ ਮੈਂ।
ਹੋ
ਤੁਸੀਂ ਥਾਪੜੇ ਚਾਰ ਪੰਜ ਦੇ ਦਿਆ ਕਰੋ ਦਿਹਾੜੀ 'ਚ।
ਨਾ ਨਹੀਂ, ਰੋਜ਼ ਇਹ ਗੱਲਾਂ ਲਾ ਲਾ
ਸਾਰਾ ਦਿਨ ਦੇਈ ਜਾਇਆ ਕਰੋ।
ਥਾਪੜੇ ਦੇਣ ਪਰੇ ਰਹੋ ਤੁਸੀਂ ਹੁਣ, ਜਦ ਤੱਕ ਠੰਡ ਜੀ ਨਾ ਮੀਂਹ ਪੈਂਦਾ, ਥਾਪੜੇ ਤੈਨੂੰ ਨਾਲੇ ਚੱਲੋ।
ਹਾਂਜੀ। ਇਹ ਆਪ ਕਹੇ ਜੀ ਸੁਸਤ ਜੀ ਬੈਠ ਜਾਂਦੀ ਮੇਰੇ ਕੋਲ, ਮਹਾ ਕੋਈ ਨਾ ਪੁੱਤ ਹੋ ਜਾਣਾ ਠੀਕ ਹੈ, ਫਿਕਰ ਨਾ ਕਰ। ਹੋਰ ਕਿਆ।
ਨਿਆਣਾ ਤਾਂ ਨਾ ਹੱਸਦਾ ਖੇਡਦਾ ਸੋਹਣਾ ਲੱਗਦਾ।
ਹਾਂ ਜੀ ਹਾਂ ਜੀ,
ਹਾਂ, ਹੋਰ ਹੋਰ
ਹੂੰ
ਮੈਂ ਕੋਈ ਨਾ ਹੋ ਜਾਣਾ ਠੀਕ।
ਕੋਈ ਵੀ ਨਹੀਂ ਚੰਗੀ ਲੱਗਦੇ ਹੈਗੇ ਨਿਆਣਾ ਆ ਜਾ ਪਿਆ ਰਹੇ ਅੰਦਰ।
ਜਾਂ ਨਿਆਣੇ ਢਿੱਲੇ ਜਿਹੇ ਹੋ ਜਾਂਦੇ ਫਿਰ ਮਾਮਾ ਬਾਪ ਵੀ ਫਿਰ ਸੋਚਦਾ ਬਈ ਢਿੱਲੇ ਹੋ ਗਏ।
ਹਾਂ, ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ।
ਹਾਂ ਜੀ,
ਉਲਝ ਜਾਂਦੇ ਜਦ ਕਿਆ ਕਰਨਾ।
ਇਹ ਤਾਂ ਫਾਰ ਆ ਜੀ ਸਾਡੇ।
ਇਹ ਤਾਂ ਹੈ, ਇਹ ਤਾਂ ਹੈ।
ਹਾਂ ਜੀ, ਇਹਨਾਂ ਗੱਲੇ ਉੱਡਦੇ ਫਿਰਦੇ ਅਸੀਂ।
ਰਵਿੰਦਰ ਨੇ ਹਜੇ ਨੀਲ ਦੁੱਧ ਪਾਉਣ ਜਾਣਾ ਵਾ।
ਹੋਰ
ਹਾਂ,
ਜੇ ਨਿਆਣੇ ਢਿੱਲੇ ਆ ਫਿਰ ਮਾਂ ਬਾਪ ਦਾ ਵੀ ਦਿਲ ਨਹੀਂ ਕਰਦਾ।
ਰਵਿੰਦਰ ਕੋਲ ਜਾਣਾ, ਉੱਥੇ ਹੀ ਆ ਜਾਊਗਾ ਫਿਰ।
ਹੂੰ ਰੱਖ ਲਾਂਗੀ ਫੇਰ ਵੀ ਉਹਦੇ ਜੇ ਇੱਕ ਸੂਟ ਰੱਖਣਾ ਤਾਂ ਵਿੱਚ ਉੱਪਰ ਪਾਉਣ, ਗਿੱਲਾ ਤਾਂ ਹੋ ਜਾਣਾ ਵਿਚਾਰੇ ਨੇ ਮੀਂਹ 'ਚ, ਠੰਡ ਲੱਗੂਗੀ
ਚਲੋ ਨਾ ਵੀ ਆਵੇ ਮੈਂ ਤਾਂ ਸਾਰ ਲੂੰਗਾ।
ਦੀਦੀ ਇਹਦੇ ਕੋਈ ਸ਼ਰਟ ਦੇ ਦੋ।
ਹਨਾ,
ਹਾਂ,
ਸ਼ਰਟ ਉਹ
ਕਿਉਂਕਿ ਮੀਂਹ
ਨਾਲ ਕੱਪੜੇ ਲੈ ਲਾ
ਦੋਹੇ ਚੀਜ਼ਾਂ ਦੇ ਦੇ,
ਕੀੜੀਆਂ ਆਇਆ ਗੱਡੀ 'ਚ ਰੱਖ ਹੋ
ਹਾਂ।
ਜੈਕਟ ਜੀ ਵੀ ਲੈ ਲੈ ਪੁੱਤ,
ਜੂਗਾ ਫਿਰ ਬਦਲ ਲੂਗਾ।
ਹੂੰ ਮੌਸਮ ਇਹੋ ਜਿਹਾ ਹੋਇਆ ਪਿਆ ਹੁਣ ਕਿਆ ਕਰੀਏ।
ਲੋਅਰ ਜੀ ਲੈ ਲੈ ਇੱਕ।
ਹੋ ਜਾਣਾ, ਬਦਲ ਜਾਣਾ ਜੀ।
ਮੀਂਹ ਤਾਂ ਬਹੁਤ ਪੈਂਦਾ ਇੱਕ ਲੇਖੇ ਦਾ।
ਹਾਂ,
ਹਜੇ ਦੋ ਦਿਨ ਹੋਰ ਦੱਸਿਆ ਬਾਜੀ ਇੱਕ ਨੇ, ਦੋ ਦਿਨ ਬਾਅਦ ਮੌਸਮ ਖੁੱਲਣਾ ਜਾ ਕੇ।
ਅੱਛਾ ਜੀ। ਹਾਂ ਹਾਂ,
ਬਾ ਪਰ ਹਵਾ ਹਵਾ ਘੱਟ ਰਹੇ ਨਾ ਫਿਰ ਤਾਂ ਕੋਈ ਫਰਕ ਨਹੀਂ।
ਹਵਾ ਬਦਲ ਜਾਣਾ ਜੀ, ਦੁਪਹਿਰੇ ਤਾਂ ਬਦਲ ਜਾਂਦੀ।
ਜ਼ਿਆਦਾ ਹਵਾ ਤੇਜ਼ ਹੁੰਦੀ ਆ ਫਿਰ ਕਣਕ ਦੀ ਜਾਨ।
ਇਹ ਫਸਲਾਂ ਦਾ ਵੀ ਡਰ ਰਹਿੰਦਾ ਹੈ ਵੀ ਫਸਲਾਂ ਦਾ ਗਿਰ।
ਹਾਲ ਜਿਹੜਾ ਹਾਲੇ ਦੱਖਣ ਚੱਲਦਾ ਜੀ, ਹੋਰ ਵੀ ਆ ਸਕਦਾ।
ਹਾਂ ਹਾਂ, ਫਸਲਾਂ ਦਾ ਔਖਾ।
ਨਹੀਂ,
ਜਦ ਤੱਕ ਦੱਖਣ ਮੌਸਮ ਨੇ ਖਰਾਬ ਰਹਿਣੀ ਰਹਿਣਾ।
ਹੂੰ,
ਜੇ ਦੱਖਣ ਹਟ ਸਹੀ ਸਹੀ ਹੋ ਗਿਆ ਮੌਸਮ।
ਇਹ ਮੌਸਮ ਹੀ ਤਾਂ ਇਹ ਤੰਗ ਕਰਦਾ ਹੀ ਕਰਦਾ।
ਉਹ ਵੀ ਸੱਟ ਪੇਟ ਵਾਲਿਆਂ ਨੂੰ ਵੀ ਕਰਦਾ ਖੜੀ ਆ ਤੁਹਾਡੇ ਕੋਲ।
ਮੇਰੇ ਆ ਬਾਂਹ ਦੁਖਦੀ ਬਹੁਤ ਆ ਢੂਹੀ,
ਅੱਛਾ,
ਦਰਦ ਕਰਦੀਆਂ ਫਿਰ,
ਹਾਂਜੀ, ਪੁਰਾਣੀਆਂ ਸੱਟਾਂ।
ਗਿਰ ਗਈ ਸੀ ਮੈਂ ਪੌੜੀਆਂ ਤੋਂ।
ਹਾਂ
ਹੂੰ ਛਾਲ
ਦਰਦ ਕਰਦੀ।
ਵਿਆਹ ਨੂੰ ਹਨਾ, ਵਿਆਹ ਨੂੰ।
ਮਾਰਤੀ ਨਾ ਨਾ
ਨ- ਵਿਆਹ ਨੂੰ ਤਾਂ ਜਿਹੜੀ ਗਿਰੀ ਆ ਗਿਰੀ, ਉਹ ਤਾਂ ਲੱਕ ਕਰ ਲੱਤ ਦੁਖਦੀ ਆ।
ਹਾਂ ਹੂੰ
ਇਹ ਤਾਂ ਮੈਂ ਜਦ ਰੀਤ ਹੋਈ ਉਹ ਤੋਂ ਬਾਅਦ ਗਿਰ ਗਈ ਸੀ, ਛੇ ਸੱਤ ਮਹੀਨੇ
ਹੌਲੀ। ਅੱਛਾ,
ਛਾਲ ਮਾਰਤੀ ਤੀ ਜੀ ਇਹਨੇ ਪੌੜੀਆਂ ਪਰ ਤੇ।
ਬਾਅਦ
ਲੈ
ਲੈ
ਹਾਂ ਹਾਂ,
ਛਾਲ ਮਾਰਤੀ ਸੀ। ਮੇਰੇ ਨਾ ਦਰਅਸਲ ਅੱਡੀ 'ਚ ਦਰਦ ਹੁੰਦਾ ਤਾ ਭੈਣ ਜੀ, ਉਹ ਦਵਾਈ ਹੈਗੀ ਸੀ ਤੇਜ਼, ਉਹਦੇ ਨਾਲ ਮੈਨੂੰ ਚੱਕਰ ਆਉਣ ਲੱਗ ਗਏ।
ਸੁਣ ਲਓ।
ਹਾਂ
ਹਾਂ
ਐ ਲੱਗਿਆ ਵੀ ਵੀਰ ਜੀ ਦੇ ਸਿਰ 'ਚ ਰੋੜਾ ਵੱਜਿਆ। ਔਰ ਰਜਾਈ ਲਈ ਆਉਂਦੀ ਸੀ ਪਾਪਾ ਜੀ ਦੀ ਤਾਰ ਕੇ, ਰਜਾਈ 'ਚ ਅਲਝ ਕੇ ਆਪ ਗਿਰ ਗਈ ਥੱਲੇ।
ਦੱਸ। ਅੱਛਾ, ਆਪ ਗਿਰ ਗਈ।
ਲੈ
ਹਾਂ
ਜਦ ਤਾਂ ਰੱਬ ਨੇ ਰੱਖ ਲਿਆ,
ਉਹ ਤਾਂ ਐਡਾ ਮੂੰਹ ਹੋ ਗਿਆ ਤਾਂ ਸੁੱਜ ਕੇ, ਆ ਇੱਥੇ ਵੀ ਆ ਵੀ।
ਦੱਸ। ਹੂੰ
ਰੱਬ ਨੇ ਰੱਖ ਲਈ ਸਾਡੇ ਕਿ ਚੰਗੇ ਕਰਮ ਤੇ ਲਾ ਲਓ, ਚਾਹੇ ਇਹਦੇ ਚੰਗੇ ਕਰਮ ਤੇ।
ਹਾਂ, ਚਾਹੀ ਸੱਚੀ ਗੱਲ ਹੈ, ਹੋਰ ਕਿਆ।
ਜਿਹੜੇ ਹਿਸਾਬ ਨਾਲ ਮੈਂ ਗਿਰੀ ਸੀ ਸਿਰ ਭਾਰ,
ਇਹਦੀ ਗਰਦਨ ਟੁੱਟਣੀ ਦੀ।
ਚਾਚੀ ਕਾ ਬਾਤ
ਹਾਂ,
ਚੱਲ ਕੋਈ ਨਹੀਂ, ਬਲ ਇਹਨਾਂ ਛਾਛ ਦੀ ਗੱਲ ਪਾਈ ਨਹੀਂ ਅੱਜ।
ਤੇਰੀ ਪੋਤੀ ਚਾਚੀ ਕਾ ਦਾ ਬਾਤ ਪੁੱਤ।
ਗੱਡੀ 'ਚ ਜਾਣਾ।
ਅੱਛਾ,
ਸਤਿ ਸ਼੍ਰੀ ਅਕਾਲ ਬੁਲਾ ਦੋ
ਅੱਛਾ,
ਜਾਈ ਫਿਰ ਨਾਨੂ ਕੋ ਜਾਈ, ਸਾਸੀ ਕਾ ਬੁਲਾ ਪਹਿਲਾਂ ਗੱਡੀ ਦੇ ਨਾਂ ਸਤਿ ਸ੍ਰੀ ਅਕਾਲ।
ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ।
ਸਤਿ ਇਹ ਟੇਲੂ ਹੋ ਗਿਆ, ਇਹ ਗੱਲੂ ਜਿਹਾ, ਇਹ ਗੰਗੂ ਜਿਹਾ, ਇਹ ਗੱਗੂ ਜਿਹਾ, ਇਹ ਖਾਬ ਹੋ ਗਿਆ ਹੁਣ ਬਹੁਤ।
ਔਰ ਉਹਨੂੰ ਤਾਂ ਨਹੀਂ ਤੰਗ ਕਰਦੀ ਛੋਟੇ ਜਿਹੇ ਨੂੰ?
ਲੈ ਕਿੱਥੇ ਨਾ, ਉਹਨੂੰ ਨਹੀਂ ਕਰਦੀ ਹੈਗੀ, ਉਹ ਤਾਂ ਪਾਣੀ ਬਥੇਰੀ ਕਰਦੀ।
ਉਹ ਦੁੱਧ ਨੂੰ ਉਹ ਕਰ
ਦਾਦੀ ਨੂੰ ਇਹ ਤੰਗ ਕਰਦੀ ਆ।
ਮੰਮਾ ਮੰਮਾ, ਮੈਨੂੰ ਕਰਦੀ ਤੰਗ। ਮੰਮਾ ਮੰਮਾ ਸਾਰੀ ਰਾਤ ਹੋਈ ਜਾਂਦੀ ਹੈ ਮੰਮਾ।
ਹਾਂ, ਚਾਚਾ,
ਚਾਚਾ ਆ ਤੇਰੇ ਬੂਟ ਕੌਣ ਲਿਆਇਆ ਤਾ?
ਚਾਚਾ।
ਚਾਚਾ ਕੌਣ ਲਿਆਇਆ ਤਾ ਬੂਟ?
ਪਾਪਾ,
ਮੰਮਾ।
ਮੰਮਾ।
ਤੇ ਮੰਮਾ ਵੀ ਕਹਿੰਦੀ ਜਸਮੀਨ ਨੂੰ ਮੰਮਾ ਚਾਚਾ।
ਹੂੰ
ਮੰਮਾ, ਚਾਚਾ।
ਨਾ ਨਾ ਮੇਰੇ ਪੁੱਤ ਦੇ ਵਿੱਚ ਕੌਣ ਲਿਆਇਆ ਤਾ ਉਹ ਸੈਂਡਲ?
ਉਹਨੂੰ ਕੱਢ ਲੱਗਾ ਸ਼ਰਟ, ਹੁਣ ਸ਼ਰਟ ਨਹੀਂ ਫੜ ਲਏ ਅੰਦਰ, ਉਹੀ ਲੇਟ ਹੋਈ ਜਾਂਦੇ ਬਿਨਾਂ ਮਤਲਬ ਤੋਂ।
ਅੱਠ
ਜੇ ਅਗਲਾ ਨੇ ਨਹੀਂ ਵੀ ਕਹਿਣਾ ਕੁਛ ਤਾਂ ਵੀ ਕਹੂੰਗਾ।
ਹਾਂਜੀ ਹਾਂਜੀ, ਨਾਲ ਤਾਂ ਹਿੰਮਤ ਕਰੋ ਭਾਈ।
ਇਹ ਪਤਾ ਕਿ ਜਿਵੇਂ ਹੁਣ ਅਸੀਂ ਰਾਤ ਲਿਆਏ, ਜੇ ਅਸੀਂ ਟਾਈਮ ਨਾਲ ਪਹੁੰਚੂਗੇ ਤਾਂ ਸ਼ਾਮ ਨੂੰ ਜੇ ਉਹਨੇ ਕਿਹਾ ਵੀ ਇੱਕ ਦਿਨ ਹੋਰ ਰੱਖਣਾ
ਟਾਈਮ ਦਾ ਸਮਾਂ ਉੱਧਰ,
ਹੋਰ ਫਿਰ ਸ਼ਾਮ
ਤਾਂ ਭੇਜਣਾ ਅਗਲੇ ਨੇ, ਨਹੀਂ ਅਗਲੇ ਨੇ ਜਵਾਬ ਦੇ ਦੇਣਾ ਭਾਈ ਉਰੀ ਰਹੋ।
ਨਾਲੇ ਟਾਈਮ ਕਾ ਛੁੱਟੀ ਹੋ ਜਾਂਦੀ
ਕਾ ਪਾਇਆ ਮੈਨੂੰ ਕਾ
ਹਾਂ
ਜੇ ਟਾਈਮ ਕਾ ਜਾਊਗੇ।
ਪਾਇਆ ਦਿਖਾਈ।
ਹਾਂ,
ਕਾ ਪਾਇਆ ਵਾ?
ਪਤਾ ਨਹੀਂ ਕਿਆ ਪਾਇਆ ਉਹਨਾਂ ਨੇ ਮੂੰਹ 'ਚ।
ਕਾ ਪਾਇਆ ਵਾ?
ਆ ਜਾਓ, ਆ ਜਾਓ ਪੁੱਤ, ਆ ਜਾਓ।
ਹਾਏ ਓਏ ਕਾਕਾ ਜਰਾ ਖਾ ਬਣਾਉਣਾ।
ਨਾਨੂ ਆ ਪੁੱਤ, ਨਾਨੂ ਤਾਂ ਬੁਲਾਇਆ ਨਹੀਂ। ਸੱਚੀ ਗੱਲ, ਨਾਨੂ ਕੋ ਜਾਣਾ ਜਾਣਾ
ਚਲੋ
ਕਈ ਵਾਰ ਤਾਂ ਮੈਨੂੰ ਦੇਖ ਕੇ ਖੁਸ਼ੀ ਹੋ ਜਾਂਦੀ, ਕਈ ਵਾਰ ਤੰਗ ਜਿਹੀ ਹੋ ਜਾਂਦੀ ਹੈ ਵੀ ਕਿੱਥੇ ਆ ਗਿਆ, ਵੀ ਇਹਦਾ ਰੋਜ਼ ਹੀ ਆ ਜਾਂਦਾ ਹੈ, ਇਹਦਾ ਰੋਜ਼ ਹੀ ਆ ਜਾਂਦਾ।
ਹੋਰ ਬਾਏ। ਨਾ ਐ ਨਹੀਂ ਮੈਂ ਕਹਿੰਦਾ ਨਾਨੂ ਜੀ
ਨਹੀਂ ਨਹੀਂ, ਆਏ ਨਹੀਂ।
ਨਾ ਮੈਂ ਝੂਠੀ ਹੋ ਕਹਿੰਦੀ ਨਾਨੂ ਆ ਗਿਆ, ਭੱਜੀ ਜਾਂਦੀ ਦਰਵਾਜ਼ੇ ਤੱਕ ਇਹ।
ਜਦੇ ਦੌੜਦੀ ਆ।
ਲੈ
ਹਾਂ, ਨਾਨੂ ਆ ਗਏ, ਨਾਨੂ ਆ ਗਏ।
ਚੱਲ।
ਦੇਖਿਓ ਮਿਲਦੀ ਨੂੰ। ਚੱਲ ਠੀਕ ਆ, ਚੰਗਾ ਭੈਣੇ, ਫਿਰ ਮਿਲਦੇ ਆ।
ਹਾਂ, ਥਾਪੀ ਦੇ ਦੇ।
ਆ ਹੱਥ ਦੇਖਿਆ, ਹੱਥ
ਹੱਥ ਦੇਖੋ, ਹੱਥ ਤਾਂ ਦੇਖੋ।
ਆ ਥਾਪੜਾ ਦੇ
ਹੱਥ
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਦਿੰਦੀ।
ਦੇਖੋ, ਹੱਥ।
ਨੂੰ ਜੀ।
ਮਿਲੋ ਮਿਲੋ ਮੰਮਾ ਨੂੰ ਮਿਲੋ।
ਠੀਕ ਆ ਭੈਣੇ, ਫਿਰ ਕੱਲ ਨੂੰ ਮਿਲਦੇ ਆ।
ਹਾਂ
ਆ ਦੇਖੀ ਹੱਥ।
ਹੱਥ ਦੇਖੋ,
ਦੇਖਦੀ ਆ ਸਾਰਿਆਂ ਨੂੰ,
ਨਾਨੀ ਨੂੰ ਵੀ ਮਿਲਾ, ਨਾਨੀ ਨੂੰ ਵੀ ਮਿਲਾ।
ਚੰਗਾ ਭੈਣੇ, ਚੰਗਾ।
ਹਾਂ,
ਦੇਖਿਓ ਹੱਥ, ਦੇਖਿਓ ਹੱਥ।
ਪਿੱਛੇ ਹੱਥ ਮਾਰਦੀ ਤਾਂ ਪੜੋਸ ਦੀ ਆ।
ਆ ਥਾਪੜਾ ਦੇ ਦਿੰਦੀ।
ਓ ਤੂੰ ਹੀ ਤੂੰ ਵੀ ਆ ਜਾ ਭਾਈ।
ਹਾਂ
ਅੱਜ ਕੱਲ੍ਹ ਦੇ ਨਿਆਣੇ ਸਾਰੀਆਂ ਗੱਲਾਂ ਨੋਟ ਕਰਦੇ ਆ।
ਹਾਂਜੀ ਹਾਂਜੀ,
ਹਾਂਜੀ, ਨਾਨੂ ਚਾਚੀ ਚੱਲੀ
ਹਾਂ,
ਹੁਣ ਤੁਸੀਂ ਵੀ ਲੈ ਲਓ।
ਨਾਨੂ ਚੱਲਿਆ, ਨਾਨੂ ਕੋ ਜਾਣਾ, ਨਾਨੂ ਨਾਲ ਮਿਲਾ।
ਨਾਨੂ ਨਾਲ ਨਹੀਂ, ਨਾਨੂ ਨਹੀਂ, ਨਾਨੂ ਨੀ, ਤੂੰ ਤੇ ਮੇਰੇ ਨਾਲ ਉਹਦੀ ਨਾਨੀ ਨੂੰ ਥਾਪੀ ਦੇ ਦੇ।
ਹਾਂ ਚਲੋ ਬਸ
ਚੀਜ਼ੀ ਕਿਹੜੀ ਖਾਣੀ ਆ?
ਇਹ ਲੈ ਗੈਲ ਜਾਣਾ ਤੇ
ਨਾਲ ਜਾਣਾ, ਖਾਣਾ ਕੁਛ ਨਹੀਂ ਹੈਗਾ।
ਹਾਂ,
ਦੇਖੀ ਮੰਮਾ ਗਈ ਕਿ
ਚਲੋ ਚੱਲ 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 ਸੰਦੀਪ ਬੈਠ ਗੱਡੀ 'ਚ।
ਚਲੋ ਭਾਈ।
ਮੀਂਹ ਤਾਂ ਪਈ ਜਾਣਾ, ਕੰਮ ਵੀ ਚੱਲੀ ਜਾਣੇ ਹੌਲੀ ਹੌਲੀ। ਠੀਕ ਆ ਜੀ, ਚੱਲਦੇ ਹਾਂ ਅਸੀਂ ਹੁਣ। ਜੋੜੀ ਆਉਂਦੀ ਹੈ ਜੀ ਵਾਪਸ, ਪਤਾ ਨਹੀਂ ਕਿਆ ਗੱਲ ਹੋਈ ਹੋਣੀ ਆ। ਹਾਂ,
ਸ਼ਾਮ ਨੂੰ ਟੀਕਾ ਲੱਗਣਾ ਦੁਬਾਰਾ ਫੇਰ।
ਭੇਜ ਤਾਂ ਉਹਨਾਂ ਨੇ, ਕਹਿੰਦਾ ਚਾਚਾ ਤਾਂ ਆਇਆ ਨਹੀਂ ਤੁਹਾਡਾ, ਮੁੜ ਜਾਓ।
ਅੱਛਾ ਖੋਲ।
ਚਾਚਾ ਨਹੀਂ ਆ, ਚਾਚਾ ਬਾਹਰ ਗੱਡੀ 'ਚ ਬੈਠਾ ਰਾਖੀ ਕਰਦਾ ਤੁਹਾਡੀ।
ਫਿਰ ਤਾਂ ਹੀ ਤਾਂ ਉਹਨੇ ਕਹਿ ਤਾ ਵੀ ਮੁੜ ਜਾਓ ਆਪਣਾ,
ਨਹੀਂ, ਉਹ ਕਹਿੰਦੇ ਸ਼ਾਮ ਨੂੰ ਦੁਬਾਰਾ ਆਇਓ ਟੀਕਾ ਲਵਾਉਣ।
ਹਾਂ,
ਵੀ ਹੁਣ ਕੋਈ ਅਸਰ ਨਹੀਂ ਹੋਣਾ, ਵੀ ਚਾਚਾ ਨਹੀਂ ਆਉਂਦਾ।
ਨਹੀਂ ਨਹੀਂ, ਲਾ ਤਾਂ ਟੀਕਾ।
ਹੁਣ ਲਾ ਤਾਂ ਕਿਆ ਕਰਿਆ ਉਹਨਾਂ ਨੇ ਵੀ? ਅੱਛਾ,
ਹੂੰ।
ਮੈਨੂੰ ਤਾਂ ਵਹਾਂ ਪਤਾ ਨਹੀਂ ਡਾਕਟਰ ਨਾਰਾਜ਼ ਹੋ ਗਿਆ ਵੀ ਲੇਟ ਕਾਹਤੇ ਹੋ ਗਏ ਨੇ।
ਸੱਚੀ ਲਾਤਾ।
ਹਾਂਜੀ, ਸੌ ਲੱਗੇ, ਇੰਜੈਕਸ਼ਨ ਲੱਗਿਆ ਹੈ। ਬਸ।
ਤਾਂ ਹੁਣ ਕੋਈ ਖਾਣਾ, ਕੋਈ ਤਲਿਆ ਤੁਲਿਆ ਪਰੌਂਠਾ ਜਾਂ ਕੁਛ
ਤਲਿਆ ਤੁਲਿਆ ਨੀ ਕੁਛ, ਪਿਲਾ ਦੋ।
ਪਿਲਾ ਦੇ। ਪਾਣੀ ਆ, ਪਾਣੀ ਪਿਆ ਮੇਰੇ ਕੋਲ ਤਾਂ ਬੋਤਲ।
ਜੂਸ ਪਿਲਾ ਦੋ ਉਹਨੂੰ।
ਅੱਛਾ
ਕੋਕੋਨਟ ਵਾਲਾ ਪਾਣੀ ਪਿਲਾ ਦੋ।
ਚਲੋ।
ਸਲਾਈਸ ਦੀ ਬੋਤਲ ਲੈ ਦੋ।
ਸਲਾਈਸ
ਲੈ ਦਿੰਦੀ ਆ ਮੈਂ, ਰਿਲਾਇੰਸ ਚ ਰੁਕਣਾ।
ਹੂੰ।
ਤਰ ਲੈਂਸ ਚ ਕੀ ਕਰਨਾ ਹੁਣ?
ਮੈਂ ਅੱਜ ਲੈਣਾ ਬਾਜਰੇ ਦਾ ਆਟਾ।
ਇਹ ਲੈ ਕੇ ਦੇਖ ਮਾਸੀ, ਖਾ ਕੇ ਦੇਖ, ਤਾਂ ਮੇਰਾ ਵੀ ਕਰਦਾ। ਮੈਂ ਬਹੁਤ ਵੀਡੀਓ ਦੇਖਦੀ ਹੁੰਦੀ ਆ ਉਹਦੀਆਂ, ਕਿਆ ਕਹਿੰਦੇ ਹੁੰਦੇ ਆ ਉਹ, ਅਹ ਦਾਲ ਬਾਟੀ ਚੂਰਮਾ ਬਣਾਉਗੀ ਮਾਸੀ ਫਿਰ।
ਹੂੰ, ਦਾਲ ਚੂਰਮਾ ਗੁੜ ਦਾ।
ਦਾਲ ਵਾ।
ਕਿਆ ਨਾਲ?
ਗੁੜ ਪੈਂਦਾ ਗੁੜ ਚ ਰੋਟੀ ਚ।
ਤੂੰ ਮੈਨੂੰ ਕਾਹਤੇ ਫੋਨ ਮਿਲਾਈ ਜਾਂਦੀ ਬੈਠੀ ਉਰੇ?
ਓਹੋ,
ਪਤਾ ਨਹੀਂ ਕਿਆ ਚੱਲਦਾ ਦਿਮਾਗ 'ਚ ਸਾਲੇ ਬਾਟੀ ਚੂਰਮੇ ਦੇ ਹੋਏ।
ਸੁਖਵੀਰ ਨੂੰ ਕਰਦੀ ਆ ਮੈਂ। ਮੈਂ ਸੋਚਦੀ ਤੀ ਵੀ ਜਾਸਮੀਨ ਤਾਂ ਹੁਣ ਘਰ ਨੂੰ ਚੱਲੀ, ਵੀ ਜਿਹੜਾ ਅੱਜ ਪ੍ਰੋਗਰਾਮ ਆਪਾਂ ਨੇ ਇੱਕ ਰੱਖਿਆ ਹੋਇਆ ਤਾਂ ਵੀ ਉਹਨੂੰ ਕਰ ਲਈਏ।
ਵੀ ਭੁਗਤਾ ਲੋ।
ਅੱਛਾ, ਦਾਲ ਬਾਟੀ ਚੂਰਮਾ, ਚਲੋ ਦੇਖਦੇ ਹਾਂ ਜੀ ਕਿਆ ਬਣਦਾ।
ਹੂੰ।
ਸ਼ਾਪਿੰਗ ਗਈ ਹੋ ਜੀ। ਜਿਹੜਾ ਬੈਗ ਹੈ ਜੀ ਉਹ ਲਿਆ ਲਕੋ।
ਰੁੱਸੀ ਹੋਈ ਆ ਮੈਂ,
ਰੱਸੀ ਹੋਈ ਨਹੀਂ ਹੈਗੀ।
ਲੜਾਈ ਹੋਈ ਵੀ ਆਪਣੀ।
ਲੜਾਈ ਕਾਹਦੇ ਪਿੱਛੇ ਹੋਈ ਵੀ ਵੀ?
ਜਦ ਨਾਲ ਨਹੀਂ ਜਾਣਾ, ਜਾਣ ਕੇ ਪੈਸੇ ਤੇ ਕੱਢਣ ਦੇ ਮਾਰੇ ਨੇ। ਮਿਲ ਗਿਆ ਮੈਨੂੰ ਆਟਾ ਉਹ।
ਹਾਂ ਨਹੀਂ, ਆਟੇ ਦੇ ਨਾਲ ਕਿਆ ਕਿਆ ਫਰੀ ਮਿਲਿਆ ਹੈ।
ਨਿਆਣਿਆਂ ਨੂੰ ਘਰੇ ਜੇ ਚੀਜ਼ ਬਣਾ ਕੇ ਖਿਲਾਉਣ 'ਚ ਕੋਈ ਮਾੜੀ ਗੱਲ ਨਹੀਂ ਹੈਗੀ।
ਚੰਗੀ ਗੱਲ ਆ।
ਮੈਂ ਇੱਥੇ ਤੂੰ ਕਿਆ ਲੈਣ ਨੂੰ ਕਹਿੰਦੀ ਤੀ?
ਬਹਿ ਜਾ, ਮੈਂ ਝਾੜ ਦਿੰਦਾ ਸੀਟਰ। ਬਹਿ ਜਾ, ਰਹਿਣ ਦੇ ਕੁਛ ਲੈਣ ਨੂੰ। ਹਾਂ, ਖਾਣੇ ਹੋਰ ਆਲੂ ਵਾਲੇ ਪਰੌਂਠੇ?
ਖਾ ਲੈਂਦੇ ਆ। ਜੂਸ ਤਾਂ ਪਿਲਾ ਦੋ ਉਹਨੂੰ।
ਜੂਸ ਤਾਂ ਹੁਣ ਦੇਖੀ ਜਾਊਗੀ।
ਉਹਨੇ ਫਿਰ ਕਿਸ ਵਿਚਾਰੀ ਪੀਊਗੀ ਕਦ ਜੂਸ?
ਕਿਆ ਕਿਆ ਜੂਸ ਤਾਂ ਉਹ ਜੂਸ ਪਾਣੀ ਖੱਪ ਚ ਪੈਣਾ ਥੋੜਾ।
ਹਾਂ, ਕੋਈ ਨਾ।
ਹਾਂ, ਵਾਹਿਗੁਰੂ ਸਤਨਾਮ।
ਮਿਲਿਆ ਨਹੀਂ ਅੰਦਰ ਲੀਚੀ ਵਾਲਾ ਜੂਸ, ਕਹਿੰਦੇ ਖਤਮ ਹੋਇਆ ਪਿਆ।
ਸਲਾਈਸ।
ਸਲਾਈਸ ਮੈਂ ਦੇਖਿਆ ਨਹੀਂ, ਮੈਂ ਲੀਚੀ ਵਾਲਾ ਜੂਸ ਯਾਦ ਰਹਿ ਗਿਆ।
ਉਹ ਬੇਕਾਰ ਆਈਟਮ ਆ, ਉਹਦੇ ਨਾਲ ਤਾਂ ਫਰੈਸ਼ ਜੂਸ ਲੈ ਕੇ ਪੀਓ ਆਪਣਾ ਜਿਹੜਾ ਪੀਣਾ।
ਅਮ, ਤੁਸੀਂ ਜੂਸ ਪਿਲਾ ਦਿਓ ਫਰੈਸ਼ ਉੱਥੇ ਤੇ।
ਆ ਉੱਥੇ ਪਿਲਾ ਦੇਣਾ ਫਿਰ ਮੈਂ।
ਉੱਥੇ ਤੇ ਨਹੀਂ ਵਧੀਆ ਬਣਦਾ।
ਤੁਹਾਡੇ ਕਿਤੇ ਨਹੀਂ ਬਣਦਾ ਵਧੀਆ, ਤੁਹਾਡੇ ਵੀ ਨਖਰੇ ਆ ਸਾਲੇ ਛੱਤੀ। ਜੂਸ ਤਾਂ ਜੂਸ ਹੈ, ਫਰੂਟ ਦਾ ਫਰੂਟ ਹੈ, ਬਣਦਾ ਨਹੀਂ ਵਧੀਆ ਉੱਥੇ।
ਆਹਾ,
ਤੁਹਾਨੂੰ ਲੈ ਕੇ ਜਾਵਾਂ ਹੁਣ ਮੈਂ ਜੂਸ ਬਾਰ ਚ ਕਿਸੇ ਚ।
ਵਿੱਕੀ ਸਿੰਘ ਰੋਈ ਕਿੱਥੇ ਜਾਂਦਾ?
ਮੈਂ ਕਿਤੇ ਨਹੀਂ ਰੋਂਦਾ, ਜੂਸ ਪਿਲਾਉਣਾ ਉਹਨੂੰ ਪਿਲਾ ਦੇਣਾ ਮੈਂ, ਗੱਲ ਖਤਮ ਹੈ। ਫੜੋ ਜੀ ਜੂਸ।
ਕਿੰਨੇ ਦਾ
ਦੋ ਜੀ ਪੰਜਾਹ ਰੁਪਏ। ਆ ਗੱਡੀ ਦੇ ਮੂਹਰੇ ਪਏ, ਮੈਂ ਕਹਿੰਦਾ ਪੰਜਾਹ ਰੁਪਏ ਤਾਂ ਇੱਥੇ। ਆ ਲੈ ਫੜ।
ਸਵਾਦ ਆ।
ਸਵਾਦ ਆ
ਪੈਕ ਕਰਾਉਣਾ?
ਹੂੰ।
ਤਬ ਕੌੜਾ ਆਉਣਾ ਪੇਤਾ ਪਿਆ ਹੈ ਇਹਦਾ। ਫਰੈਸ਼ ਫਰੈਸ਼ ਵਧੀਆ ਲੱਗ ਫਰੈਸ਼ ਫਰੈਸ਼ ਵਧੀਆ ਲੱਗਦਾ।
ਆ ਲਓ, ਮੈਂ ਵੀ ਪੀ ਲੈਣੀ ਇੱਕ, ਮੈਂ ਵੀ ਪੀ ਲਾ ਇੱਕ, ਇੱਕ ਹੋਰ ਕਰ ਦੇ।
ਰਹਿਣ ਤੂੰ ਤਾਂ ਕਮਜ਼ੋਰੀ ਪਈ ਵੀ ਤੇਰੇ ਚ ਤਾਂ।
ਪਹੁੰਚ ਗਏ ਜੀ ਵਾਪਸ ਜੈਸਮੀਨ ਦੇ ਘਰੇ। ਲਾ ਦੇ ਲਾ ਦੇ, ਕਿਆ ਕੱਢ ਲਾ?
ਬੋਤਲ ਕੱਢ ਲਓ ਬੋਤਲ ਔਰ ਪਰਚੀ।
ਬੋਤਲ ਪਈ ਰਹਿਣ ਦੇ, ਕੋਈ ਨਹੀਂ, ਪਈ ਰਹਿਣ ਦੇ, ਬਾਅਦ ਚ ਲੈ ਜਾਓ। ਹਾਏ ਮੌਸਮ ਖਰਾਬ, ਮੌਸਮ ਬੇਈਮਾਨ। ਡਾਕਟਰ ਨੇ ਭੇਜਤੇ ਵਾਪਸ, ਕਹਿੰਦਾ ਜਾਓ, ਕਹਿੰਦਾ ਜਾਓ।
ਉਹ ਕਹਿੰਦਾ ਸ਼ਾਮ ਨੂੰ ਫੇਰ ਲੱਗਣਾ।
ਹਾਂ ਹੁਣ ਲੱਗ ਗਿਆ।
ਬੜੀ ਛੇਤੀ ਲਾਤਾ ਹੈ, ਜਦ ਤੱਕ ਉਹਨੇ ਟਾਈਮ ਲੱਗਣਾ।
ਹਾਂ, ਡ੍ਰਿਪ 'ਚ ਨਹੀਂ ਲਾਇਆ
ਅੱਛਾ
ਸਤਿ ਸ਼੍ਰੀ ਅਕਾਲ ਜੀ।
ਹੁਣ ਟੀਕਾ ਲਾਇਆ।
ਕਿਆ ਹਾਲ ਹੈ ਜੀ?
ਅੱਛਾ, ਟੀਕਾ ਲਾਇਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ।
ਤੇ ਮੇਰਾ
ਤੂੰ ਤੂੰ ਤਾਂ ਬੁਲਾਈ ਨਹੀਂ ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੇਨਤੀ ਕਰਦਾ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਬੇਨਤੀ ਕਰਦਾ।
ਹਾਂ ਬੇਨਤੀ ਦਾ ਬੇਨਤੀ ਵੀ ਚਾਹੀਦੀ ਹੈ, ਬੇਨਤੀ ਕਰਨ ਵਾਲਾ ਵੀ ਚਾਹੀਦਾ ਜ਼ਰੂਰੀ ਕੋਈ।
ਚੱਲ ਠੀਕ ਆ, ਬੇਨਤੀ ਕਰਿਆ ਕਰਦਾ।
ਹਾਂ।
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਨੂਰ ਤਾਂ ਬਹੁਤ ਖਾਵਾ ਹੈ,
ਕੌਣ ਤੇ ਹੁਣ ਕਿਹੜੇ ਵਾਲੀ ਨੂੰ ਬਣਾ
ਇਹਨੂੰ ਲਾ ਦੇ ਹੁਣ ਬੁਲਾ ਦੋ।
ਇਹਦਾ ਬਹੁਤ ਖਾ ਬਣਾਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਫੋਨ ਵੇਂਦੇ ਆ, ਦੇਖੋ ਇੱਧਰ ਨੂੰ ਫੋਨ ਵੇਖੋ ਵੀ।
ਮੈਂ ਕਹਿੰਦੀ ਸੀ ਵੀ ਹੁਣ ਪਨੀਰੀ ਲੈ ਕੇ
ਚੱਲ
ਦੇਖਿਆ ਫੋਨ ਵੇਂਦੇ ਸਤਿ ਸ਼੍ਰੀ ਅਕਾਲ ਵਾਲਾ।
ਆ ਜਾਂਦੇ, ਕੱਲ ਨੂੰ ਮੈਂ ਜਾਣਾ ਚਾਹੀਦਾ ਆ।
ਮੇਰਾ ਫੋਨ ਦੇਖ ਕੇ ਨਹੀਂ ਕੁਛ ਹੁੰਦਾ, ਦੇਖਣਾ ਬੁਲਾਉਂਦੀ ਸਤਿ ਸ੍ਰੀ ਅਕਾਲ ਇਹ।
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ
ਇੱਕੋ ਲੱਖ ਦੋਹੇ
ਹਾਂ
ਸ਼੍ਰੀ ਅਕਾਲ ਬੁਲਾ ਦੋ।
ਕੰਮ ਕਿੱਥੇ ਕਰਦੇ ਜੋ ਕਰੂੰਗੇ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਾਮ ਨੂੰ ਲੈ ਕੇ ਜਾਣਾ ਟੀਕਾ ਲਵਾਉਣ ਤਾਂ।
ਬੁਲਾ ਦੋ, ਬੁਲਾ ਦੋ।
ਇੱਧਰ
ਇੱਧਰ।
ਸਤਿ ਸ਼੍ਰੀ ਅਕਾਲ।
ਭਾਰੀ ਕਰ ਦੇ ਇੱਕ, ਹੇ ਇੱਕ ਹੋਰ ਕਰ ਦੇ। ਇਹ ਤੇਰੀ ਨਾਣਾ ਸਾਲਾ ਖਾਬ ਹੋ ਗਿਆ ਬਹੁਤ ਸਾਡਾ ਤੇ।
ਹੁਣ ਮੈਂ ਜਾ ਕੇ ਸਿੱਧੂ ਚੱਕਣੇ ਸਕੂਲ ਚ, ਬਸ ਫਿਰ ਉਹੀ ਇੱਕ ਦੋ ਵਜੇ ਤੱਕ ਆ ਜਾਣਾ।
ਦੰਦੀਆਂ ਵੀ ਵੱਢਣ ਲੱਗ ਗਈ ਹੁਣ ਆਹ।
ਲੈ ਤੂੰ ਵਢਾਉਂਦਾ ਏ ਤਾਂ ਵੜਦੀ ਆ।
ਨਹੀਂ।
ਉਹਨੂੰ ਕਹੂਗਾ ਦੰਦੀ ਵੱਢੀ ਦੰਦੀ, ਤੂੰ ਕਿੱਥੇ ਬੈਠਣੀ ਉੱਤੇ ਬੈਠ।
ਇਹ ਮੈਂ ਇਹਦੇ ਚ ਫਸਣ ਨੂੰ ਫਿਰਦੀ ਤੇ
ਆਪੇ ਤੋੜਨੇ ਲਏ ਇਹਨਾਂ ਨੇ।
ਇਹਨਾਂ ਨਹੀਂ ਖੇਲਣਾ, ਇਹਨਾਂ ਨਹੀਂ ਖੇਲਣਾ। ਆ ਸਤਿ ਸ਼੍ਰੀ ਅਕਾਲ ਪਾਈ ਜਾਂਦੀ ਬਾਰ ਬਾਰ ਹੁਣ, ਜਾਂ ਬੁਲਾਉਣੀ ਉਹ ਨਹੀਂ, ਜਾਂ ਫਿਰ ਜਾਂ ਫਿਰ ਕਸਾਏ ਦੇਣੀ ਸਤਿ ਸ਼੍ਰੀ ਅਕਾਲ।
ਜਾ ਬੁਲਾਉਣੀ ਉਹਨੇ ਮੂੜੀ, ਇਹ ਮੂੜੀ ਆ।
ਉਹ ਫਿੱਕਾ ਹੀ ਪੀਣਾ ਹੋਣਾ, ਸੁਣਦੇ ਨਹੀਂ।
ਹਾਂਜੀ
ਆਪਾਂ ਮੁੜ ਕੇ ਆ ਕੇ ਚਾਹ ਪੀ ਲਾਂਗੇ, ਮੁੜ ਕੇ ਫੇਰ ਆਉਣਾ।
ਮੁੜ ਕੇ ਆਉਣਾ, ਫਿਰ ਮੁੜ ਕੇ ਕਾਹ ਤੇ ਜਾਣੇ ਕਾਹਨੂੰ ਆ ਜੇ ਮੁੜ ਕੇ ਆਉਣਾ।
ਹਾਂ,
ਤੇ ਮਾਸੀ ਤਾਂ ਐ ਕਹਿੰਦੀ ਜਿਵੇਂ ਮੁੜ ਕੇ ਅਸੀਂ ਚਾਹ ਹੀ ਨਹੀਂ ਦੇਣੀ ਹੁੰਦੀ ਤੁਹਾਨੂੰ।
ਆ ਵੀ ਦੱਸ, ਹੁਣ ਨਹੀਂ ਪੀਣੀ ਚਾਹ?
ਫਿਰ ਹੋਰ ਤੂੰ ਕਿਆ ਦਊਗੀ?
ਨਾ ਹੁਣੇ ਕੰਮ ਭਾਈ ਉਹ ਮੁੜ ਕੇ ਕੰਮ ਨਿਬੇੜਨਾ ਤੇ ਹੁਣ ਪੀਣੇ ਨੂੰ ਕਿਆ ਹੈ?
ਦੋ ਮੇਰੀ ਗੱਲ ਸੁਣੋ ਮਾਸੀ, ਤੁਸੀਂ ਦੁਬਾਰਾ ਆ ਜਾਓ ਫਿਰ ਚਾਹ ਪੀਣ ਨੂੰ।
ਉਹ ਮੁੜ ਕੇ ਮੈਂ ਤੇਰੀ ਮੰਮੀ ਨਾਲ
ਦੁਬਾਰਾ ਚਾਹ ਬਣਾ
ਜ਼ਿਆਦਾ ਚਾਹ ਤੇ ਆਪ ਬਣਾ ਦੂਗੀ।
ਹਾਂ ਇਹ ਗੱਲ
ਦੁੱਧ ਪੀਓ, ਅਸੀਂ ਤਾਂ ਕਹਿੰਦੇ ਦੁੱਧ ਪੀਓ।
ਹੋਰ
ਓਏ ਦੰਦੇ
ਦੁੱਧ ਮੈਨੂੰ ਚੰਗਾ ਨੀ ਲੱਗਦਾ।
ਆ ਗੋਲੀਆਂ ਗਾਲੀਆਂ ਕਾਹਤੋਂ ਸੁੱਟੀ ਜਾਂਦੇ ਹੁੰਦੇ ਤੁਸੀਂ?
ਮਾਸੀ ਮੈਨੂੰ ਪੀਣ ਦੀਆਂ ਮੱਤਾਂ ਦਿੰਦੀ, ਆਪ ਨੂੰ ਮਾਸੀ ਨੂੰ ਚੰਗਾ ਨਹੀਂ ਲੱਗਦਾ।
ਦੀਦੀ, ਦੀਦੀ, ਦੀਦੀ,
ਮੈਨੂੰ ਕਹਿੰਦੀ ਤਿੰਨ ਟਾਈਮ ਪੀਆ ਕਰ ਅੱਧਾ ਕਿਲੋ
ਹਾਂ ਹਾਂ,
ਆ ਗੋਲੀਆਂ ਕਾਹਤੋਂ ਸੁੱਟੀ?
ਦਾ ਗਲਾਸ।
ਮੂੰਹ 'ਚ ਪਾ ਲਾ ਲੱਗੀ।
ਉਹ ਇਹ ਬੇਕਾਰ ਆ, ਸਿੱਟਣੀ ਆ ਇਹ।
ਸੁੱਟੀ ਬਾਹਰ ਸਿੱਟ ਦੇ।
ਤੂੰ ਫੜ ਲਾ, ਫੜ ਲਾ ਤੇ।
ਟਾਈਮ ਚੱਲਦਾ ਸੀ ਤਾਂ ਕਹਿੰਦੇ ਆ ਵੀ ਤੂੰ ਹੁਣ ਵੀ।
ਹਾਂ, ਤੈਨੂੰ ਦੋ ਜਾਣੇ ਚੁੰਗਣੇ ਵਾਲੇ,
ਹੂੰ ਚੱਲ ਕੋਈ ਨਹੀਂ,
ਦੋ ਵਾਰ ਪੀਤੀ ਹੁਣ ਮੈਂ।
ਦੋ ਜਣੇ ਦੁੱਧ ਪੀਂਦੇ ਭਾਈ ਹੋਰ।
ਦੋ ਜਾਣੇ
ਦੋ ਜਵਾਕ ਦੁੱਧ ਪੀਂਦੇ ਆ, ਇਹਨੂੰ ਤਾਂ ਖੁਰਾਕ ਚਾਹੀਦੀ ਆ।
ਸਾਡੇ ਵਰਗੇ ਪਹਿਲੇ ਹੀ ਤਕੜੇ ਆ।
ਹੂੰ
ਹੋਰ
ਜੇ ਤਕੜੇ ਦੇਖਣੇ ਨੂੰ ਤਕੜੇ ਹੁੰਦੇ ਆ।
ਹਾਂ,
ਹੁੰਦੇ ਫੋਸੜੀ ਆ।
ਉਹਨੇ
ਬੰਦਿਆਂ ਨੂੰ ਵਹਿਮ ਆ, ਬੰਦਿਆਂ ਨੂੰ ਵਹਿਮ ਆ।
ਕਾਹਦਾ?
ਵੀ ਤਕੜੇ ਆ ਅਸੀਂ।
ਉਹ ਤੁਸੀਂ ਤਾਂ ਮਾੜੀਆਂ ਵਿਚਾਰੀਆਂ, ਹਵਾ ਆਉਂਦੀ ਐ ਅੰਦਰ ਨੂੰ ਭੱਜ ਜਾਂਦੀਆਂ ਵੀ ਕਿਤੇ ਉੜੇ ਨਾ ਜਾਈਏ ਹਵਾ 'ਚ।
ਤੁਸੀਂ ਕਾਹਦੇ ਪਿੱਛੇ ਨੂੰ ਭੱਜੀ ਜਾਂਦੇ?
ਤੂੰ ਆਉਂਦੀ ਇੱਧਰ ਨੂੰ ਤਾਂ ਭੱਜਦਾ, ਤਾਂ ਭੱਜਦਾ ਤੂੰ ਇੱਧਰ ਨੂੰ ਆਉਂਦੀ ਆ। ਆਪਣੀ ਇੱਜ਼ਤ ਆਪਣੇ ਹੱਥ 'ਚ ਹੁੰਦੀ ਆ।
ਮੈਂ ਕਿਹਾ ਕਿ ਮੈਂ ਮੈਨੂੰ ਪਤਾ ਨਹੀਂ ਵੀ ਕੁੜਮਾਂ ਦਾ ਘਰ ਆ।
ਪਤਾ ਕੁਛ ਨਹੀਂ।
ਹੈਗੀ ਡੈਡੀ ਟਾਲਾ ਚਾਚੇ ਨੂੰ।
ਹਾਂ, ਇੱਧਰ ਲੈ ਲੈ।
ਏ ਭੈਣ ਜੀ ਤਾਂ ਹੈਗੇ ਆ ਕਦੇ।
ਭੈਣ ਜੀ ਵੀ ਆਪਣੇ ਵਰਗੀ ਹੀ ਆ।
ਇਹਨਾਂ ਦੀ ਤਾਂ ਇੱਕ ਵਾਰ ਤੜਕੇ ਸਾਢੇ ਤਿੰਨ ਵਜੇ ਹੋ ਗਈ।
ਇਹ ਸਾਜਰੇ ਹੀ ਹੋ ਜਾਂਦੀ ਹੈ ਭੈਣ ਜੀ। ਇੰਨੀ ਸਾਜਰੇ ਨਹੀਂ ਮੈਂ ਲੜਦੀ, ਪਰ ਮੈਂ ਲੜ
ਹੋਏ ਜਾਂਦੀ ਉਹ ਟਾਈਮ ਤੇ ਨਹੀਂ ਦਿਖਦਾ ਕੋਈ ਵੀ।
ਹਾਂ
ਸੁੱਤੀ ਪਈ ਇੱਧਰ ਦੋਹੇ ਜਣੇ ਲੱਗੇ।
ਇੱਕੇ ਸੁੱਚਾ ਘਰੇ ਚਾਰਜਿੰਗ ਫੋਨ ਲਾਉਣੇ ਵਾਲਾ।
ਹਾਂ, ਇੱਕ ਨਹੀਂ ਕਾਬੂ ਆਉਣਾ ਇਹਨਾਂ ਨੇ, ਫੋਨ ਫਾਨ ਚ ਇੱਕ ਨਹੀਂ ਛੱਡਣਾ ਇਹਨਾਂ ਨੇ।
ਦਸ ਮਿੰਟ ਬਾਅਦ ਮੈਨੂੰ ਫੋਨ ਦੇ ਦੀ।
ਹਾਂ,
ਬਾਰਾਂ ਚਾਰ ਹੋ ਗਿਆ।
ਚੱਲੀਏ ਫਿਰ, ਕਿਆ ਕਰਨਾ?
ਕਿੰਨੇ ਵਜੇ ਦਾ? ਬਾਰਾਂ ਵਜੇ।
ਚੱਲੀ ਚੱਲੀ ਚੱਲੀਏ, ਚਲੋ ਫਿਰ। ਕਿੱਧਰ ਨੂੰ ਜਾਣਾ? ਕਿੱਧਰ ਨੂੰ ਜਾਣਾ ਮੇਰੇ ਪੁੱਤ ਨੇ? ਇੱਧਰ ਨੂੰ। ਲੈ, ਇਹਦਾ ਹੋ ਗਈ ਜੀ ਮੇਰੇ ਮੂਹਰੇ ਮੂਹਰੇ। ਬਾਹਰ ਤਾਂ ਪੁੱਤ ਮੀਂਹ ਪੈਂਦਾ। ਓਏ ਓਏ ਬੁੱਬੂ, ਬਾਹਰ ਤਾਂ ਮੀਂਹ ਪੈਂਦਾ ਪੁੱਤ, ਹੁਣ ਕਿਆ ਕਰੂੰਗੇ? ਹੈਂ ਉਹ ਨੂਰ, ਇਹ ਸਾਲਿਆਂ ਨੇ ਬੈਟਾਂ ਵੀ ਲਾਈਆਂ ਵੀਜੀਆਂ। ਏ ਆਹ ਸਾਲਾ ਬੈਟਾਂ ਕਿਹਨੇ ਲਾਤੀਆਂ? ਓਏ ਨੂਰ,
ਮੈਂ ਲਗਾ ਕੇ ਬੈਠੀ ਆ।
ਓ ਤੇਰੀ ਆ ਬੈਟਾਂ ਕਿਹਨੇ ਲਾਤੀਆਂ ਮੇਰੇ ਪੁੱਤ ਦੇ? ਦੀਦੀ ਨੇ ਲਾਤੀਆਂ, ਦੀਦੀ ਨੇ ਲਾਤੀਆਂ। ਚਾ ਪਾਰੀ ਕਰ ਦੇਖ। ਵਾਓ, ਠੀਕ ਹੈ ਜੀ। ਪਹੁੰਚ ਗਏ ਜੀ ਘਰ। ਘਰ ਪਹੁੰਚਦੇ ਸਾਰੇ ਸਾਡੇ ਨਾਣੇ ਨੂੰ ਲੱਗ ਗਈ ਭੁੱਖ।
ਆਲਾ ਪੁੱਤ।
ਪਕੌੜੀਆਂ।
ਪਕੌੜੀਆਂ।
ਆ ਇੱਧਰ ਮਿਲੋ, ਇੱਧਰ ਮਿਲੋ ਜੀ।
ਆ ਜਾਓ ਜੀ।
ਸਤਿ ਸ੍ਰੀ ਅਕਾਲ ਬੁਲਾ ਦੋ। ਦੁੱਬ
ਝਾੜੂ ਵਾਲਾ।
ਦੁੱਬ
ਆਵਣ ਝਾੜੂ ਵਾਲਾ ਕੈਂਟ ਖਾਨਦਾਨ ਵਿੱਚ ਹੀ ਸਾਡੇ ਕੋਲ ਅੱਜ ਆਵਣ।
ਨਾ ਦੁੱਬ ਕਾਦੀ ਇਹ?
ਇਹ ਪਤਾ ਮੋਟਰਸਾਈਕਲ ਨਵਾਂ ਮਿਲ ਗਿਆ।
ਮਿਲ ਗਿਆ।
ਜਾਮਾ ਝਾੜੂ ਵਾਲਾ ਨੈਟ। ਮੈਂ ਮੈਂ ਨਹੀਂ ਵੋਟ ਹੈਗਾ ਮੇਰੇ ਕੋਲ।
ਹਾਂ।
ਪਿੰਦਾ ਕਲਸਾ ਪੰਜ ਪਤਾ।
ਹਾਂ।
ਚਾਚਾ ਜੀ, ਪੀਲੇ ਰੰਗ ਦਾ ਵੋਟ ਲੈਣਾ।
ਹਾਂ।
ਪੋਤਿਆਂ ਨੂੰ।
ਅੱਛਾ।
ਮੇਰਾ ਅੰਕਲ ਕਮੇਟੀ ਦਾ ਝਾੜੂ ਵਾਲਾ ਜਿਸ ਭਾਈ ਚੱਲ ਚੱਲੀਏ ਆਖਦੇ ਆ ਮੁਖਾਲ ਕਰਦੇ।
ਨਾ ਦੁੱਬ ਆ ਕਿਹਦਾ ਮੋਟਰਸਾਈਕਲ ਆ ਪੁੱਤ?
ਝਾੜੂ ਵਾਲਾ ਨੈਟ।
ਕਿਹਦਾ ਮੋਟਰਸਾਈਕਲ ਆ ਇਹ?
ਭਾਈ।
ਸਵੇਰੇ ਕਹਿੰਦੀ ਇਹਦੇ ਪਰੇ ਜਾਣਾ ਸਕੂਲ ਨੂੰ।
ਅੱਛਾ।
ਹਾਂ, ਗੱਡੀ ਪਰ ਨਹੀਂ ਜਾਣਾ, ਇਹਦੇ ਪਰੇ ਲੈ ਕੇ ਚੱਲ।
ਜਾਮਾ।
ਤਿੰਨ ਪੰਜ
ਉਹ ਬੱਲੇ, ਸ਼ਾਬਾਸ਼! ਕਿਹਦਾ ਮੋਟਰਸਾਈਕਲ ਆ ਪੁੱਤ ਇਹ?
ਜਿਹੜਾ ਸੌ ਚਲਾਉਣੀ।
ਕਿਹਦਾ ਹੈ? ਹਾਂ, ਰੀਤ ਦਾ ਹੈ? ਹਾਏ, ਰੀਤ ਦਾ ਜੀ, ਰੀਤ ਦਾ, ਰੀਤ ਦਾ ਮੋਟਰਸਾਈਕਲ ਆ ਵੀ ਰੀਤ ਦਾ ਇਹ। ਚਲੋ ਫਿਰ ਆ ਜਾ, ਆਪਾਂ ਨੂੰ ਕੱਪੜੇ ਬਦਲੀਏ, ਪੱਪੜੇ ਬਦਲੀਏ, ਪੱਪੜੇ ਬਦਲੀਏ ਜੀ, ਪੱਪੜੇ।
ਪੋਲੀਟੀਕਲ ਦਾ ਟੈਟ ਹੋਇਆ ਬਾਅਦ।
ਆ ਸੈੱਟ ਆ ਕੰਮ।
ਭਾਈ।
ਆ ਸਟਾਰ ਕਿਹਨੇ ਦਿੱਤਾ ਗੱਲ ਪਰ? ਗੱਲ ਪਰ ਸਟਾਰ ਕਿਹਨੇ ਬਾਤਾ ਤੇਰੇ?
ਕਿਹਨੇ ਪਾਇਆ ਤਾ? ਮੈਂ ਕਾਤੇ ਕੀ ਕਹਿੰਦੀ?
ਮੈਮ ਨੇ। ਮੈਮ ਕਹਿੰਦੀ ਛੋਣਾ ਬਹੁਤ ਟੋਰ ਆ, ਨਜ਼ਰ ਨਾ ਲੱਗ ਜਾਵੇ ਕਾਕੇ ਨੂੰ। ਚਲੋ।
ਸਾਲ ਸੀ ਬਹੁਤ ਉਹ ਰਾਤ ਟਿਕੇ।